ਮੱਝ ਤੀ ਇਹਦੀ ਮਾਂ ਮੰਨ ਉਹਨੇ ਬਾਈ ਜਾਣੀ 23 ਤੋਂ ਥੱਲੇ ਰਹੀ ਤੀ, 22.5 ਤੋਂ ਉੱਤੇ ਦੀ ਬਾਈ।
ਅੱਛਾ ਬਾਈ।
ਜਾਣੀ।
ਲਓ ਬਈ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਨਛੱਤਰ ਸਰਪੰਚ ਉਪਲੀ ਵਾਲੇ ਦੇ ਘਰੇ। ਬਾਈ ਹੋਰੀ ਬਹੁਤ ਵੱਡੇ ਲੈਵਲ ਤੇ ਮੱਝਾਂ ਦਾ ਕੰਮ ਕਰਦੇ ਨੇ, ਮੱਝਾਂ ਦੀ ਬਰੀਡਿੰਗ ਤੇ ਕੰਮ ਕਰ ਰਹੇ ਨੇ, ਬਹੁਤ ਸਾਲ ਹੋ ਗਏ ਬਾਈ ਹੋਰਾਂ ਨੂੰ। ਤੇ ਇੱਧਰ ਬਾਈ ਹੋਰਾਂ ਨੇ ਇੱਕ ਆਪਾਂ ਕਹਦੇ ਵੀ ਬਲਦ ਵੀ ਰੱਖਿਆ ਹੋਇਆ ਹੈਗਾ, ਤੇ ਉਹ ਬਲਦ ਦੇ ਪਰਲੇ ਪਾਸੇ ਸਾਹਣ ਖੜਾ, ਤੁਹਾਨੂੰ ਸਾਰੇ ਦਿਖਾਵਾਂਗੇ। ਇੱਧਰ ਬਾਈ ਹੋਰਾਂ ਦੇ ਕੱਟੇ ਕੱਟੀਆਂ ਆ ਗਏ, ਝੋਟੀਆਂ ਆ ਗਈਆਂ, ਤੇ ਇੱਧਰ ਆ ਗਈਆਂ ਮੱਝਾਂ ਬਈ। ਕੁਝ ਕੁ ਮੱਝਾਂ ਇੱਧਰ ਬੰਨੀਆਂ ਹੋਈਆਂ ਨੇ ਬਾਈ ਹੋਰਾਂ ਨੇ। ਤੇ ਆਪਾਂ ਗੱਲਬਾਤ ਕਰਦੇ ਆਂਗੇ ਹੁਣ ਬਾਈ ਹੋਰਾਂ ਦੇ ਨਾਲ, ਬਾਈ ਨਛੱਤਰ ਸਰਪੰਚ ਦੇ ਨਾਲ। ਤੇ ਆਪਣੇ ਨਾਲ ਬਾਈ ਅੱਜ ਪ੍ਰੇਮ ਚੀਮਾ ਵੀ ਜੁੜੇ ਹੋਏ ਨੇਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਧੰਨਵਾਦ ਬਾਈ ਸਾਡੇ ਪਹੁੰਚਣ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹੋਰ ਠੀਕ ਠਾਕ ਜੀ?
ਹਾਂਜੀ ਬਾਈ, ਵਧੀਆ ਜੀ। ਤੇ ਬਾਈ ਸਭ ਤੋਂ ਪਹਿਲਾਂ ਬਈ ਕਿੰਨੇ ਸਾਲ ਹੋ ਗਏ ਤੁਹਾਨੂੰ ਤੇ ਮੱਝਾਂ ਦੇ ਕੰਮ ਕਰਦੇ ਨੂੰ ਬਾਈ?
ਅਸੀਂ ਭਰਾ ਊਂ ਤਾਂ ਲੱਗੇ ਤੇ 8 ਤੋਂ ਹੋਇਆਂਗੇ, ਜਾਣੀ ਊਂ ਤਾਂ ਬਚਪਨ ਤੋਂ ਹੀ ਚੱਲਦਾ ਕੰਮ ਪਹਿਲਾਂ ਤੋਂ ਹੀ।
ਅੱਛਾ ਬਾਈ।
ਜਾਣੀ 8 ਤੋਂ ਅਸੀਂ ਇਹ ਕੰਮ ਦੇ ਵਿੱਚ ਆਏ ਬੜੇ ਤੇ ਬਰੀਡ ਦੇ ਕੰਮ ਕਰਨ ਨੂੰ।
ਬਰੀਡ ਤੇ ਬਾਈ।
ਜਾਣੀ 12 ਤੋਂ ਅਸੀਂ ਵਧੀਆ ਸੀਮਨ ਧਰਾਉਣ ਲੱਗੇ ਸੀਗੇ, ਜਿਹਦੇ ਬਾਰੇ ਨੌਲੇਜ ਰੱਖ ਕੇ 12 ਤੋਂ ਲਾ ਕੇ ਆਪਣੀ ਕੱਲੀ ਕੱਲੀ ਡਿਟੇਲ ਆ ਸਾਰੇ ਪਸ਼ੂਆਂ ਦੀ ਬਾਈ।
ਠੀਕ ਆ ਬਾਈ। 2012 ਤੋਂ ਲੈ ਕੇ ਹੁਣ 2024 ਹੋ ਗਿਆ ਵੀ ਪਿਛਲੇ 12 ਸਾਲਾਂ ਦੀ ਪੂਰੀ ਡਿਟੇਲ ਆ।
2012 ਤੋਂ ਲੈ ਕੇ 12 ਸਾਲ ਤੋਂ ਬਾਈ ਇਹ 'ਚ ਕੱਲੀ ਕੱਲੀ ਡਿਟੇਲ ਆਪਣੇ ਲਵੇ, ਤਿੰਨ ਕਾਪੀਆਂ ਭਰੀਆਂ ਪਈਆਂ ਨੇ ਬਾਈ। ਕੱਲੀ ਕੱਲੀ ਬਰੀਡ ਬਾਰੇ ਪਤਾ ਬਾਈ, ਕੱਲੀ ਕੱਲੇ ਇਹਦੇ ਬਾਰੇ ਆਪਾਂ ਨੂੰ ਨੌਲੇਜ ਆ ਵੀ ਕਿਹੜਾ ਕਿਹੜੇ ਜਾਨਵਰ ਦਾ।
ਅੱਛਾ।
ਜਾਣੀ ਆਪਣੇ ਲਵੇ ਬਾਈ ਪੰਜਵੇਂ ਤੋਂ ਛੇਵੀਂ ਪੀੜ੍ਹੀ ਦੇ ਵਿੱਚ ਜਾਨਵਰ ਨੇ ਹੁਣ ਆਪਣੇ ਲਵੇ ਬਾਈ।
ਅੱਛਾ ਬਾਈ, ਸਾਰੀ ਬਰੀਡ ਘਰ ਦੀ ਹੋ ਆ ਬਾਈ?
ਸਾਰੀ ਬਰੀਡ ਹੁਣ ਬਾਈ ਘਰ ਦੀ ਆ ਜ਼ਿਆਦਾਤਰ ਆਪਣੇ ਲਵੇ।
ਅੱਛਾ ਬਾਈ। ਤੇ ਬਾਈ ਜਿਹੜਾ ਆਪਣੇ ਕੋਲ ਸਾਹਣ ਰੱਖਿਆ ਹੋਇਆ, ਤੁਸੀਂ ਕ੍ਰੋਸਿੰਗ ਸਾਹਣ ਤੋਂ ਕਰਾਉਣੀ ਕੋ ਬਾਈ ਸੀਮਨ ਵੀ ਵਰਤ ਲੈਂਦੇ ਹੋ?
ਇਹ ਭਰਾ ਆ ਵੀ ਜਿਹੜੀ ਤਾਂ ਹੁਣ ਉਹਦੇ ਲੈਣ ਆ ਗਈ ਸਾਹਣ ਵਾਲੀ, ਉਹ ਤਾਂ ਬਾਈ ਆਪਾਂ ਸੀਮਨ ਹੀ ਧਰਾਉਣੇ ਆ।
ਅੱਛਾ ਬਾਈ।
ਤੇ ਜਿਹੜੀਆਂ ਹਟਵੀਆਂ ਲਾਈਨਾਂ ਨੇ ਉਹ ਨਾਲ ਆਪਾਂ ਕ੍ਰੋਸ, ਹਾਂ ਸਾਹਣ ਤੋਂ ਵੀ ਕਰਾ ਲੈਣੇ ਬਾਈ, ਤੇ ਬਾਕੀ ਬਦਲਵੇਂ ਵੀ ਕਰਾ ਲੈਣੇ ਹੈਗੇ, ਜਿਵੇਂ ਚੰਗੇ ਸੀਮਨ ਆਉਂਦੇ ਆ ਜਿਹਦੇ ਬਾਰੇ ਵਧੀਆ ਆਪਾਂ ਨੂੰ ਚੰਗਾ।
ਉਹਨਾਂ 'ਚ ਬਈ ਸਾਹਣ ਤੋਂ ਕ੍ਰੋਸ ਕਰਾਉਣੇ ਆ। ਠੀਕ ਹੈ ਬਾਈ। ਜੇ ਵੀ ਉਦੋਂ ਕੋਈ ਚੰਗਾ ਦੀਂਦਾ ਤਾਂ ਵੀ ਉਹ ਚੰਗਾ ਵਰਤ ਲੈਂਦੇ ਆ।
ਹਾਂ, ਜ਼ਿਆਦਾਤਰ ਸੀਮਨਾਂ ਤੇ ਕੰਮ ਕਰਦੇ ਆ। ਊਂ ਜਾਣੀ ਆਪਦੇ ਬੱਚੇ ਪਾਲਿਆ ਹੋਇਆ, ਹੁਣ ਇਹ 3.5 ਸਾਲ ਦਾ ਹੋ ਗਿਆ। ਇਹਦੇ ਬੱਚੇ ਆਪਣੇ ਲਵੇ 10 ਬੱਚੇ ਆ ਗਏ, ਪੰਜ ਕੱਟੀਆਂ ਆ ਗਈਆਂ ਤੇ ਪੰਜ ਕੱਟੇ ਆ ਗਏ।
ਅੱਛਾ ਬਾਈ ਸਾਹਿਬ।
ਗਰੋਥ ਬਾਈ ਮੈਂ ਕਹਿਣਾ ਵੀ ਜਿੰਨੋਂ ਮੇਰੇ ਫਾਰਮ ਦੇ ਵਿੱਚ ਪਹਿਲਾਂ ਤੋਂ ਲਾ ਕੇ ਬੱਚੇ ਜਨਮ ਲੈਂਦੇ ਸੀ ਤਾਂ ਸਾਰਿਆਂ ਨੂੰ ਗਰੋਥ ਹੈ ਇਹਦੇ ਬੱਚੇ ਜ਼ਿਆਦਾ ਆਉਂਦੇ ਨੇ ਇਹਦੀਆਂ ਜੀ।
ਅੱਛਾ ਬਾਈ।
ਹਾਂਜੀ।
ਠੀਕ ਹੈ ਬਾਈ। ਇਹ ਕਿਹੜੀ ਬਲੱਡ ਲਾਈਨ ਦਾ ਬਾਈ?
ਇਹ ਬਲੱਡ ਲਾਈਨ ਬਾਈ, ਇਹਦੀ ਮਾਂ, ਇਹਦੀ ਨਾਨੀ, ਇਹਦੀ ਪੜਦਾਨੀ ਮਾਨੇ ਸਰਕਾਰੀ ਨੇ ਬਾਈ ਸਾਰੀਆਂ।
ਅੱਛਾ ਜੀ।
ਤੇ ਇਹ ਆਪ ਕੋਹੇ ਨੂਰ ਦਾ ਬੱਚਾ ਜੀ।
ਆਪ ਕੋਹੀਨੂਰ।
ਹਾਂ, ਆਪ ਕੋਹੇ ਨੂਰ ਦਾ ਜੀ।
ਠੀਕ ਹੈ ਬਾਈ। ਰਿਕਾਰਡ ਕੀ ਹੈ ਬਾਈ ਇਹਦੀ ਮਾਂ ਦਾ?
ਰਿਕਾਰਡ ਇਹਦੀ ਮਾਂ ਦਾ 22.5 ਲੀਟਰ ਦਾ ਬਾਈ।
ਅੱਛਾ ਜੀ।
ਉਹ ਕੋਹੇ ਨੂਰ ਦਾ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਦਾ।
ਠੀਕ ਹੈ ਬਾਈ। ਹਾਂ, ਤੇ ਆਜੋ ਬਾਈ ਆਪਾਂ ਦੇਖਦੇ ਹਾਂ, ਕਰਦੇ ਹਾਂ ਗੱਲਾਂ ਬਾਤਾਂ ਹੁਣ।
ਹਾਂਜੀ।
ਇਹ ਬਾਈ ਫੋਗਰ ਸਿਸਟਮ ਲਾਏ ਹੋਏ ਨੇ ਸਾਰੇ।
ਹਾਂ ਭਰਾ, ਫਿਰ ਇਹਦੇ ਨਾਲ ਹੁਣ ਦੇਖੋ ਟੈਂਪਰੇਚਰ ਐ ਏਸੀ ਵਾਂਗੂ ਲੱਗਦਾ, ਇਹ ਨਹੀਂ ਪਤਾ ਲੱਗਦਾ ਹੈਗਾ ਵੀ ਇੰਨਾ ਟੈਂਪਰੇਚਰ ਹੈਗਾ।
ਹਾਂ ਬਾਈ, ਬਹੁਤ ਬਾਈ।
ਹਾਂ, ਟੈਂਪਰੇਚਰ ਇਹ ਤਾਂ ਹਜੇ ਦੁਪਹਿਰਾ ਲੰਘ ਕੇ ਹਟਿਆ ਥੋੜ੍ਹਾ ਜਿਹਾ, ਤਾਂ ਹੁਣ ਮੰਨ 4-5 ਵਜੇ ਪਏ ਆ। ਜੇ ਆਪਾਂ ਸ਼ਾਮ ਨੂੰ ਜਾਂ ਸੁਬਾਹ ਆਉਣਾ ਜਮਾਂ ਐਂ ਬਰਫ਼ ਵਰਗਾ ਹੁੰਦਾ, ਇੰਨਾ ਇਹਦਾ ਫੌਗਰਾਂ ਦਾ ਫਾਇਦਾ ਬਾਈ।
ਅੱਛਾ ਬਾਈ। ਤੇ ਬਾਈ ਇੱਕ ਉਹ ਕੌਡੀ ਗਲੋ ਪਿਆ ਗਾ ਉਧਰ, ਜਿਹੜਾ ਬਾਈ ਪ੍ਰੇਮ ਚੀਮਾ ਜਿਹੜਾ ਸੇਲ ਕਰਦੇ ਨੇਗੇ ਲਈ ਜਾਂ ਵੀ ਇੱਥੇ ਕੰਮ ਕਰ ਰਹੇ ਨੇਗੇ।
ਠੀਕ ਹੈ ਜੀ।
ਇਹਦਾ ਬਈ ਕੌਡੀ ਕਿਲੋ ਦਾ ਕਿੰਨਾ ਕੁ ਰਿਜ਼ਲਟ ਆ ਤੁਹਾਡੇ ਕੋਲ?
ਠੀਕ ਆ ਭਰਾ, ਆਪਾਂ ਇੱਕ ਮਹੀਨੇ ਤੋਂ ਵਰਤਣ ਲੱਗਿਆ ਤੇ ਕੁਛ ਜਾਣੀ ਠੀਕ ਲੱਗਿਆ ਬਾਈ।
ਅੱਛਾ ਬਾਈ। ਅੱਛਾ ਬਾਈ, ਵੀ ਆਪਾਂ ਕਹਿ ਦਈਏ ਵੀ ਪੈਸੇ ਲਾਏ ਦਾ ਮੁੱਲ ਮੋੜਦਾ ਆਪਣਾ।
ਤੇ ਜਿੰਨਾ ਕੁ ਹਾਂ ਬਾਈ ਮੋੜਦਾ ਠੀਕ, ਕੋਈ ਵੀ ਚੀਜ਼ ਆ ਭਰਾ, ਜੇ ਆਪਾਂ ਜਦੋਂ ਜਮਨੇ ਪ੍ਰੇਮ ਭਰਾ ਵਰਗੇ ਚੰਗੀ ਮਿਹਨਤ ਕਰਕੇ ਚੀਜ਼ ਨੂੰ ਤਿਆਰ ਕਰਦੇ ਨੇਗੇ, ਫਾਰਮ ਤੱਕ ਪਹੁੰਚਾਉਂਦੇ ਨੇ, ਤਾਂ ਕੁਛ ਤਾਂ ਬਾਈ ਪਾਉਂਦੇ ਆ ਨਾ, ਫਾਇਦਾ ਤਾਂ ਹੁੰਦਾ ਹੀ ਹੈਗਾ।
ਹਾਂਜੀ ਹਾਂ, ਇਹ ਤਾਂ ਠੀਕ ਹੈ ਬਾਈ।
ਬਾਕੀ ਵਰਤ ਕੇ ਪਤਾ ਲੱਗਦਾ, ਸਾਰੇ ਭਰਾ ਵਰਤੋ ਇੱਕ ਇੱਕ ਡੱਬਾ ਵਰਤ ਕੇ, ਫਿਰ ਆਪਾਂ ਨੂੰ ਇਹਦਾ ਪਤਾ ਲੱਗ ਜਾਂਦਾ ਬਾਈ।
ਅੱਛਾ ਬਾਈ, ਕਿੰਨੇ ਕੁ ਪਸ਼ੂਆਂ ਤੇ ਰਿਜ਼ਲਟ ਲੈ ਲਿਆ ਬਾਈ ਤੁਸੀਂ ਕੌਡੀ ਕਿਲੋ ਦਾ?
ਬਹੁਤ ਡੱਬੇ ਪਾਇਆ, ਮੈਨੂੰ ਤਾਂ ਪਹਿਲਾਂ 40 ਦੇ ਗਏ ਤੇ ਨਾ ਜੀ ਕਿਰਾਂ, ਤੇ ਹੁਣ ਟੁੱਟਵੇਂ ਵੀ ਆਈ ਜਾਂਦੇ ਆ ਜੀ।
ਅੱਛਾ ਬਾਈ।
ਹਾਂ ਹਾਂ,
ਅੱਛਾ ਬਾਈ, ਵੀ 40 ਦਾ ਇੱਕ ਵਾਰ ਚ ਆਏ ਨੇ, ਉਦੋਂ ਬਾਅਦ ਟੁੱਟਵੇਂ ਆ ਗਏ ਉਹ ਅਲੱਗ ਨੇ।
ਵਾ ਟੁੱਟਵੇਂ ਆਈ ਜਾਂਦੇ ਨੇ। ਹਾਂਜੀ ਹਾਂ,
ਮਤਲਬ ਜੇ ਤੁਸੀਂ ਬਈ 40 ਵਰਤ ਕੇ ਉਦੋਂ ਬਾਅਦ ਲੈਤੇ ਨੇ ਤਾਂ ਕੋਈ ਗੱਲਬਾਤ ਤਾਂ ਹੋਊਗੀ।
ਹਾਂਜੀ ਹੈਗੇ ਆ ਮੰਨਣਾ ਕੁਛ।
ਹਾਂਜੀ।
ਜ਼ਿਆਦਾਤਰ ਬਾਈ ਆਪਾਂ ਨਾ ਇਹ ਚੀਜ਼ਾਂ ਲੀਵਰ ਟੋਨਕ ਤੋਂ ਵਰਤਦੇ ਆ, ਤੇ ਆਪਾਂ ਕਿਤੇ ਮਿਨਰ ਨਹੀਂ ਖੁੱਜਣ ਦਿੱਤਾ ਭਰਾ, ਲੀਵਰ ਟੋਨਕ ਨਹੀਂ ਖੁੱਜਣ ਦਿੱਤਾ ਹੈਗਾ।
ਅੱਛਾ ਬਾਈ। ਹਾਂਜੀ। ਅੱਛਾ ਬਾਈ, ਇਹ ਲਗਾਤਾਰ ਚੱਲਦਾ।
ਇਹ ਲਗਾਤਾਰ ਚੱਲਦਾ, ਇੱਕ ਗੁੜ ਬਾਈ, ਇੱਕ ਲੇਟੀ, ਇਹ ਚਾਰ ਚੀਜ਼ਾਂ ਚੰਗਾ ਸੀਮਨ ਧਰਾ ਕੇ ਆਪਾਂ ਇਸੇ ਨੇ ਆਪ ਨੂੰ ਕਾਮਯਾਬ ਕਰਿਆ ਹੋਇਆ ਬਾਈ।
ਅੱਛਾ ਬਾਈ।
ਕੋਈ ਕਹੇ ਨਾ ਕਹੇ ਬਾਈ, ਆਪਣਾ ਚਾਹੇ 12 ਲੀਟਰ ਦੁੱਧ ਦਿੰਦਾ, ਚਾਹੇ 13 ਦਿੰਦਾ, ਚਾਹੇ 20 ਦਿੰਦਾ, ਲੀਵਰ ਟੋਨਕ, ਮਿਨਰ, ਕੈਲਸ਼ੀਅਮ, ਗੁੜ, ਇਹ ਚਾਰ ਚੀਜ਼ਾਂ, ਲੇਟੀ, ਇਹ ਚੀਜ਼ਾਂ ਬਾਈ ਆਪਣੇ ਪੈਣੀਆਂ ਹੀ ਪੈਣੀਆਂ ਨੇ ਫਾਰਮ ਤੇ।
ਠੀਕ ਹੈ। ਅੱਛਾ ਵੀ ਫੀਡ ਦੇ ਨਾਲ ਨਾਲ ਵਿੱਚ ਬਈ ਕਈ ਭਰਾ ਕਹਿੰਦੇ ਹੁੰਦੇ ਨੇ ਵੀ ਲੇਟੀ ਪਾਉਣ ਦਾ ਕੋਈ ਫਾਇਦਾ ਨਹੀਂ ਜਦੋਂ ਆਪਾਂ ਫੀਡ ਪਾਈ ਜਾਂਦੇ ਹਾਂ ਬਈ, ਉਹ ਕੀ?
ਇਹ ਐ ਨਾ ਭਰਾ ਅੱਡੋ ਅੱਡ ਹੁੰਦੇ ਨੇ, ਦੇਖੋ ਆਪਾਂ ਸਾਰੇ ਤਜਰਬੇ ਕਰਕੇ ਦੇਖੇ ਨੇ, ਕੱਲਾ ਫੀਡ ਪਾ ਕੇ ਵੀ ਦੇਖਿਆ, ਕੱਲੀ ਲੇਟੀ ਪਾ ਕੇ ਵੀ ਦੇਖੀ ਆ, ਮਿਕਸ ਕਰਕੇ ਵੀ ਦੇਖਿਆ।
ਅੱਛਾ ਜੀ।
ਜਿਹੜਾ ਮਿਕਸ ਦਾ ਰਿਜ਼ਲਟ ਆਪਣੇ ਲਵੇ ਆਇਆ, ਮੰਨ ਕਿਲੋ ਖੰਡਾ ਹੋ ਗਿਆ, ਚਾਹੇ ਚੂਰੀ ਹੋ ਗਈ, ਮੰਨ ਬੜੇਵੇਂ ਦੀ ਖਲ ਹੋ ਗਈ ਕਿਲੋ, ਕਿਲੋ ਲੇਟੀ ਭਿਉਂ ਕੇ ਹੋ ਗਈ, ਇਹ ਤਿੰਨ ਚੀਜ਼ਾਂ ਭਿਉਂ ਕੇ ਇਹ 'ਚ 1.5 ਕਿਲੋ ਤੋਂ 1.5 ਕਿਲੋ ਆਪਣਾ ਫੀਡ ਬਣਿਆ ਹੋਇਆ ਜਿਹੜਾ ਮਿਕਸ ਹੁੰਦਾ ਉਹ ਪਾ ਕੇ ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ ਬਾਈ।
ਅੱਛਾ ਜੀ।
7 ਸਾਲ ਹੋ ਗਏ ਪਾਉਂਦਿਆਂ ਨੂੰ, ਪਸ਼ੂ ਐਂ ਟੇਕ ਕੇ ਚੱਲਦੇ ਨੇ ਬਾਈ।
ਅੱਛਾ ਜੀ, 7 ਸਾਲ ਤੋਂ ਲਗਾਤਾਰ।
ਹੁਣ ਤੁਹਾਨੂੰ ਟਾਈਮ ਲੱਗ ਜੂ, ਦੁੱਧ ਦਿਖਾ ਦਾਂਗੇ ਜਿਹੜੇ 7-7 ਮਹੀਨੇ ਦੇ ਸੂਈਆਂ ਹੋਈਆਂ ਨੇ, ਵੀ ਬਾਲਟੀ ਲਾਉਂਦੇ ਨੇ ਕੰਗਣੀਆਂ ਕਿ ਨਾ ਬਾਈ, ਇਹੀ ਫਾਇਦਾ ਬਾਈ।
ਅੱਛਾ ਜੀ, 7-7 ਮਹੀਨੇ ਵਾਲੀਆਂ ਵੀ ਬਾਲਟੀ।
7-7 ਮਹੀਨੇ ਵਾਲੇ ਵੀ ਮੰਨ ਸੱਜਣਾ ਵਾਂਗੂ ਨੇ ਆਪਣੇ ਲਵੇ ਬਾਈ, ਰੱਬ ਦੀ ਕਿਰਪਾ ਬਹੁਤ ਹੈ ਬਾਈ।
ਅੱਛਾ ਬਾਈ, ਤੇ ਬਈ ਆਪਾਂ ਮੱਝਾਂ ਤੇ ਗੱਲਬਾਤ ਕਰੀ ਵੀ ਕਿਹੜੇ ਕਿਹੜੇ ਸੀਮਨ ਦੀਆਂ ਦੱਸੋਗੇ ਬਈ?
ਬਾਈ ਦੇਖ ਹੁਣ ਐ ਤਾਂ ਕਾਪੀ ਚੱਕਣੀ ਪਊ, ਕੋਈ ਜ਼ਿਆਦਾ ਨੇ, ਪਰ ਉਹ ਆਪਾਂ ਤੁਹਾਨੂੰ
ਅੱਛਾ ਬਾਈ, ਵੀ ਉਹ ਵੀ ਚਲੋ ਆਪਾਂ ਦੁੱਧ ਦੀ ਮੋਟੀ ਮੋਟੀ ਐਵਰੇਜ ਦੱਸ ਦਾਂਗੇ ਚਲੋ।
ਦੱਸ ਦਿੰਦੇ ਆ ਵੀ ਪਹਿਲਾਂ ਉਧਰੋਂ ਬਾਗ ਚੱਲਦੇ ਆ, ਫਿਰ ਆਪਾਂ ਜਿੱਥੋਂ ਆਪਣਾ ਸਟਾਰਟ ਹੋਇਆ ਕੰਮ।
ਹਾਂ। ਅੱਛਾ ਬਾਈ, ਤੇ ਇੱਕ ਬਈ ਆਹ ਕੱਟੀ ਕੀ ਹੈ, ਕੱਟਾ ਬਈ ਇਹ?
ਇਹ ਆਪਣੇ ਦੋਨੇ ਆਪਣੇ ਬੱਚੇ, ਆਪਣੇ ਸਾਹ ਦੇ ਬੱਚੇ ਆ ਬਾਈ।
ਅੱਛਾ ਬਾਈ,
ਇਹ ਕੱਟੀ ਆ, ਇਹ ਕੱਟਾ।
ਬਹੁਤ ਸੋਹਣੇ ਬਈ। ਅਸੀਂ ਬਾਈ ਤੇ ਮੈਂ ਤੇ ਪ੍ਰੇਮ ਬਾਈ ਆਉਣ ਸਾਰ ਸਭ ਤੋਂ ਪਹਿਲਾਂ ਸਾਡੀ ਨਿਗਾਹ ਇਹਨਾਂ ਦੀ ਵੱਜੀ ਹੈਗੀ।
ਹਾਂ, ਇਹ ਦੋਨੇ ਆਪਣੇ ਲਵੇ ਨੇ ਬੱਚੇ, ਇਹ ਆਪਣੇ ਸਾਹ ਦੇ ਬੱਚੇ ਆ ਦੋਨੇ ਬਾਈ। ਆਪਣੇ ਲਵੇ 10 ਬੱਚੇ ਆਏ ਆ।
ਹਾਂ ਹਾਂ,
ਆਹ ਭਰਾ ਇਹ ਆ ਮੰਨ ਬਾਈ ਆਪਣੇ ਲਵੇ ਸਾਰਿਆਂ ਨਾਲੋਂ ਵੱਡਾ ਖਜ਼ਾਨਾ ਹੈਗਾ ਆਹ।
ਆਹਾ ਬਾਈ,
ਹਾਂ ਬਾਈ, ਇਹ 14ਵੇਂ ਸੂਏ ਨੂੰ ਗੱਭਣ ਕਰਾਤੀ ਬਾਈ, ਇਹਨੂੰ ਮਹੀਨਾ ਹੋ ਗਿਆ ਸੀ ਮਿੱਤਰ ਨੂੰ, 14ਵੇਂ ਸੂਏ ਨੂੰ ਗੱਭਣ ਕਰਾਤੀ ਬਾਈ।
14ਵੇਂ ਸੂਏ ਨੂੰ। ਅੱਛਾ ਬਾਈ, ਯਾਰ ਹੈ ਤਾਂ ਜ਼ਬਰਦਸਤ।
ਹਾਂ ਸਿੰਧੂ, ਇਹਨੂੰ ਮਾੜਾ ਤੋਰ ਇੱਧਰ ਨੂੰ, ਇੱਕ ਨੂੰ ਤੋਰ ਦੇ ਇਹਨੂੰ।
ਅੱਛਾ ਬਾਈ, ਇਹਦਾ ਬਾਈ ਰਿਕਾਰਡ
ਇਹਦਾ ਬਾਈ ਰਿਕਾਰਡ ਹੈਗਾ ਮੰਨ ਇਹ ਪਹਿਲਾਂ ਜਦੋਂ ਪਹਿਲਾਂ ਸੂਈ ਤੇ ਉਦੋਂ 12 ਕਿਲੋ ਦੁੱਧ ਛੱਡ ਦਿੱਤਾ ਤੀ ਨੇ ਪਹਿਲਣ ਨੇ।
ਪਹਿਲੇ।
ਇਹਦੀ ਮਾਂ ਦਾ ਬਾਈ 22.5 ਲੀਟਰ ਤੀਗਾ ਦੁੱਧ, ਤੇ ਅਸੀਂ ਲਵੇ ਭੱਠਲਾਂ ਤੀਗਾ ਉਦੋਂ ਲੈ ਕੇ ਆਏ ਤੇ ਇਹਨੂੰ, ਇਹਦੀ ਮਾਂ ਨੂੰ, ਤੇ ਉਦੋਂ ਜਦੋਂ ਇਹਨੇ ਪਹਿਲਾਂ ਨੇ ਬਾਈ 12 ਲੀਟਰ ਦੁੱਧ ਦਿੱਤਾ ਸਾਨੂੰ, ਉਦੋਂ ਐ ਹੋਇਆ ਵੀ ਯਾਰ ਕੱਟੀਆਂ ਦੁੱਧ ਦੇ ਦਿੰਦੀਆਂ ਨੇਗੀਆਂ।
ਅੱਛਾ ਜੀ। ਹਾਂਜੀ। ਅੱਛਾ ਬਾਈ।
ਨਹੀਂ ਪਹਿਲਾਂ ਬਾਈ 6-7 ਲੀਟਰ ਦੁੱਧ ਦਿੰਦੀਆਂ ਹੁੰਦੀਆਂ।
ਅੱਛਾ,
ਹੁਣ 14ਵੇਂ ਸੂਏ ਨੂੰ ਗੱਭਣਾ ਜੀ ਇਹ ਮੰਨ, ਮਹੀਨਾ ਹੋ ਗਿਆ ਸੀਮਨ ਧਰਾਏ ਨੂੰ, ਡਾਕਟਰ ਜਸਵੀਰ ਧਰ ਕੇ ਗਿਆ ਜੀ ਮੰਨ।
ਠੀਕ ਹੈ ਬਾਈ। ਅੱਛਾ ਬਾਈ। ਅੱਛਾ ਬਾਈ।
ਕੋਈ ਕਹਿ ਦੂਗਾ ਜੀ ਸਰੀਰ ਦੇਖ ਤੁਹਾਨੂੰ ਦੱਸ ਲਿਆ ਪੁੱਤ ਆ ਜਾਓ ਜੀ, ਤੁਹਾਨੂੰ ਇੱਧਰ 10ਵੇਂ ਸੂਏ ਦਿਖਾਵਾਂ।
ਬਸ ਬਾਈ ਮੋੜ ਲਿਆ ਜਾ ਬਾਈ।
ਇਹ ਆ 10ਵੇਂ ਸੂਏ, ਇਹ 11ਵੇਂ ਸੂਏ ਨੂੰ ਗੱਭਣ ਕਰਾਤੀ ਇਹ।
ਇਹ 10ਵੇਂ ਸੂਏ ਹੈ ਬਾਈ?
ਹਾਂ, ਇਹ ਝੋਟੀ ਬਾਈ ਉਹਦੀ ਆ ਮੰਨ, ਇਹ ਸਾਰਿਆਂ ਨੂੰ ਵੱਡੀ ਝੋਟੀ ਆਉਂ ਤਾਂ ਇਦੋਂ ਵੱਡੀਆਂ ਮੰਨ।
ਅੱਛਾ।
ਇਹਦੇ ਤਿੰਨ ਕੱਟੇ ਭਰਾ ਬਾਗੇ ਇਦੋਂ ਵੱਡੇ ਸਰਕਾਰੀ ਸੀਮਨ ਚ ਨਾਭੇ ਚ, ਤੇ ਮੰਨ ਮੇਰੇ ਲਈ ਵੀ ਹੁਣ ਇਹਦੇ ਚਾਰ ਕੱਟੀਆਂ ਨੇ ਬਾਈ।
ਅੱਛਾ ਜੀ। ਇਹ ਝੋਟੀ ਆ ਮੈਸ ਦੀਆਂ ਪਹਿਲੀ ਦੀਆਂ ਜੀ।
ਇਹ ਨਹੀਂ ਨਹੀਂ, ਉਹ ਪਹਿਲੀ ਆ ਵੱਡੀ ਦੀਆਂ, ਇਹ ਝੋਟੀ ਇਹਦੀ ਆ ਬਾਈ ਵੱਡੀ ਦੀ।
ਅੱਛਾ, ਇਹ ਇਹਦੀ ਆ ਬਾਈ।
ਹਾਂ, ਆਹ ਆਪਣੇ 10ਵੇਂ ਸੂਏ ਆ ਬਾਈ,
ਠੀਕ ਆ ਬਾਈ। ਅੱਛਾ ਬਾਈ।
ਇਹ 11ਵੇਂ ਸੂਏ ਨੂੰ ਗੱਭਣ ਕਰਾਤੀ ਬਾਈ।
ਇਹ 11ਵੇਂ ਸੂਏ।
ਇਹਦੀ ਵੀ ਦੇਖ ਕੀ ਚੀਜ਼ ਆ, ਇਹਨੂੰ ਵੀ ਹੋ ਗਏ ਹੋਣਗੇ ਬਾਈ 3 ਮਹੀਨੇ ਸੂਈ ਨੂੰ।
ਇਹ ਵੀ ਬਾਈ ਹੈ। ਅੱਛਾ ਬਾਈ।
ਕੱਲ ਕਰ ਥੋੜਾ ਮੱਕੀ ਮੁੱਕੀ ਚੁੱਲ ਜੇ ਪਿਆ ਬਾਈ, ਇਹਦੀ ਲੈਬ 'ਚ ਬਾਈ ਕਰਾਉਣ ਦੀ ਬਹੁਤ ਵਧੀਆ ਦੁੱਧ ਤੇ ਚੱਲਦੀ ਆ ਬਾਈ।
ਅੱਛਾ ਬਾਈ। ਤੇ ਬਾਈ ਰਿਕਾਰਡ ਕੀ ਆ ਉਹ ਜਿਹੜੀ 14ਵੇਂ ਸੂਏ ਵਾਲੀ ਆ?
ਪਹਿਲੀ ਬਾਈ
ਹਾਂ ਬਾਈ, ਪਹਿਲੀ ਹੁਣ ਕਿੰਨੇ ਤੇ ਦੁੱਧ ਤੇ ਬਾਕੀ ਬਾਈ ਸਾਹਿਬ?
ਹੁਣ ਬਾਈ ਦੇਖੋ, ਹੁਣ ਦੁੱਧ ਦੇ 16-17 ਕਿਲੋ, ਕਿਉਂਕਿ ਹੁਣ ਬੁਢੇਪੇ 'ਚ ਵੱਧ ਬਾਗੀ ਤਾਂ ਗੱਲ ਕਰ ਖਰਾਕ ਕਰਕੇ ਪਤਾ ਨਹੀਂ ਲੱਗਦਾ।
ਅੱਛਾ ਬਾਈ। ਬੜੇ ਪੇਜ। ਹਾਂ,
ਹੁਣ ਉਮਰ ਇਹਦੀ ਬਹੁਤ ਆ ਬਾਈ, ਤੇ ਫੇਰ ਵੀ ਜਾਣੀ ਹੁਣ ਐਤਕੀ ਇਹ 16 ਕਿਲੋ ਤੇ ਆ ਬਾਈ।
ਹੁਣ ਵੀ 16 ਕਿੱਲੋ।
ਹਾਂ,
ਠੀਕ ਹੈ ਬਾਈ। ਤੇ ਬਾਈ ਆ 10ਵੇਂ ਸੂਏ ਵਾਲੀ ਬਾਈ?
ਇਹ 10ਵੇਂ ਸੂਏ ਵਾਲੀ ਬਾਈ ਹੁਣ ਚੱਲਦੀ ਹੈਗੀ 16-17 ਤੇ ਇਹ ਚੱਲਦੀ ਆ ਬਾਈ, ਖੁਰਾਕ ਇੱਕੋ ਹੀ ਪੈਂਦੀ ਆ ਇਹਨਾਂ ਨੂੰ ਸਾਰਿਆਂ ਨੂੰ।
ਅੱਛਾ ਬਾਈ।
ਤੇ ਜੇ ਹੁਣ ਮਾੜਾ ਜਿਹਾ ਤਾੜ ਕੇ ਦੇਖਾਂਗੇ ਵੀ ਕਿੰਨੀ ਦੁੱਧ ਲੈਬ 'ਚ ਬਾਈ ਕਰਾਉਂਦੀ ਆ, ਆਪਾਂ ਲੈਬ ਕਰਾ ਦਾਂਗੇ ਬਾਈ ਦੀ।
ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਆਹ ਕੱਟੇ ਬਾਈ ਆਪਣੇ ਕੱਟੇ ਦੇ ਨੇਗੇ ਸਾਹਣ ਦੇ, ਤੇ ਹਾਂ ਉਹ ਪਹਿਲੇ ਤਿੰਨ ਹੋਰ ਆ ਗਏ ਮੰਨ, ਇੱਕ ਤਾਂ ਹੈਗਾ ਬਾਈ ਦੱਸ ਹੀ ਦਿੰਨੇ ਆ।
ਅੱਛਾ ਬਾਈ, ਠੀਕ ਹੈ ਬਾਈ। ਇਹ ਦੋ। ਅੱਛਾ। ਅੱਛਾ ਬਾਈ।
ਆਹ ਤਾਂ ਕੱਟੀ ਹੈਗੀ ਬਾਈ ਭੀਸ਼ਮਾ ਦੀ, ਉਹ ਮੈਸ਼ ਦੀ, ਉਹ ਵੱਡੀ ਦੀ।
ਅੱਛਾ, ਵੱਡੀ ਮੈਂਸ ਤੋਂ ਆਈ ਆ ਭੀਸਮਾ ਦੀ।
ਤੇ ਹਾਂ ਹਾਂ, ਇਹ ਕੋਹੇ ਨੂਰ ਦੀ ਕੱਟੀ ਆ ਬਾਈ।
ਇਹ ਕੋਹੀਨੂਰ ਦੀ ਹੈਗੀ।
ਹਾਂ, ਇਹ ਬਾਈ ਝੋਟੀ ਇਸੇ ਦੀ ਆ ਵੱਡੀ, ਉਹ ਤੋਂ ਛੋਟੀ ਆ।
ਠੀਕ ਹੈ। ਅੱਛਾ ਬਾਈ, ਇਹ ਉਸੇ ਦੀ ਹੈਗੀ।
ਹਾਂ, ਇਹ ਦੋਨੇ ਕੱਟੀਆਂ ਬਾਈ ਉਹ ਮੈਸ਼ ਦੇ ਨੇ ਆਪਣੇ ਲਵੇ, ਉਹ 6ਵੇਂ 7ਵੇਂ ਸੂਏ ਆ ਬਾਈ।
ਅੱਛਾ ਬਾਈ।
ਹਾਂ, ਆਹ ਮੈਸ਼ ਉਧਰ ਖੜੀ ਆ ਬਾਈ, ਉਹਦੀ ਝੋਟੀ ਆ। ਇਹਨੇ ਲੇਵੇ ਦੇਖ ਬਾਈ, ਵਾਲਾ ਕਹਿੰਦਾ ਲੇਵੇ ਨਾ ਬਾਈ, ਆਹ ਚੀਜ਼ਾਂ ਤੋਂ ਆਪਾਂ ਫਿੱਟ ਰੱਖਦੇ ਆ ਚੀਜ਼ਾਂ ਨੂੰ, ਤੇ ਇਹ ਨਹੀਂ ਹੋਊ ਵੀ ਆਪਣੇ ਲੇਵੇ ਬਾਈ ਪਸ਼ੂਆਂ ਦੇ ਊਂ ਟੁੱਟੇ ਭੱਜੇ ਜਿਹੇ ਹੋਣਗੇ।
ਅੱਛਾ, ਇਹ ਵੀ ਸਾਰੇ। ਹਾਂ ਬਾਈ, ਲੇਵੇ ਬਹੁਤ।
ਜਿੰਨੇ ਪਸ਼ੂ ਨੇ ਆਪਣੇ ਬਾਈ ਸਾਰਿਆਂ ਦੇ ਲੇਵੇ ਨਾ ਮਖਿਆਲ ਵਾਂਗੂ ਨਾਲ ਚਮਟੇ ਹੋਏ ਆ ਬਾਈ।
ਹਾਂ, ਲੇਵੇ ਵੀ ਬਈ ਛੋਟੇ ਲੈ, ਬਾਕੀ ਬਈ ਥਣ ਵੀ ਛੋਟਾ ਲੱਗਿਆ ਸਾਰਿਆਂ ਨੂੰ।
ਥਾਣ ਛੋਟਾ ਬਾਈ। ਹਾਂ, ਵੱਡੇ ਪਹਿਲਾਂ ਦੇਖਿਆ ਬਾਈ, ਵੱਡੇ ਤੋਂ ਥੋੜ੍ਹਾ ਚੇਂਜ ਕਰਿਆ ਪਸ਼ੂ ਸਾਹਣ ਦੇਖ ਕੇ, ਇਹਦੇ ਨਾਲ ਫਰਕ ਬਹੁਤ ਪਿਆ ਬਾਈ।
ਅੱਛਾ ਬਾਈ। ਠੀਕ ਹੈ ਬਾਈ।
ਇਹ ਬਈ ਜਿਹੜੀ ਇਹ ਗਾਂ ਬਈ,
ਚੱਲ ਪੁੱਤ। ਇਹ ਗਾਂ ਬਾਈ ਆਪਣੀ ਇਹਦੀ ਹੈਗੀ, ਇਹ ਵੀ 10ਵੇਂ ਸੂਏ ਆ ਬਾਈ, ਇਹ ਵੀ 10ਵੇਂ ਸੂਏ ਆ ਬਾਈ।
ਇਹ ਵੀ 10ਵੇਂ ਸੂਏ ਬਾਈ।
ਉਹਦੇ ਨਾਲ ਹੀ ਆਓ ਮੈਂ ਇਸਦੇ ਇਕੱਠੀਆਂ, ਜਿਵੇਂ ਹੁਣ ਆਪਾਂ ਬੱਚੀ ਤੇ ਉਹ ਕੱਟੀ, ਉਹ ਕਹਿ ਦਈਏ ਕੱਟੀ, ਐਂ ਜੋੜਾ ਬਾਈ ਉਦੋਂ ਇਹ ਨਾਲ ਤੀ।
ਆਹ ਤਾਂ ਬਈ ਯਾਰ ਹਾਂ ਕੱਟਾ ਕੱਟੀ। ਹਾਂ ਬਾਈ। ਅੱਛਾ ਬਾਈ, ਠੀਕ ਹੈ ਬਾਈ।
ਹਾਂ ਚੱਲ।
ਇਹ ਵੀ ਲੇਵਾ ਬਹੁਤ ਸੋਹਣਾ ਬਾਈ।
ਇਹ ਬਾਈ ਮੈਂ ਐਸੇ ਖਰਾਬ ਹੋ ਗਈ, ਖਰਾਬ ਇਹ ਹੋ ਗਈ ਦੀ ਕੱਟੀ ਮਰ ਗਈ, ਆਪਣੇ ਕੱਟੇ ਦੀ ਕੱਟੀ ਤੀ ਇਹਦੇ ਮਗਰ।
ਅੱਛਾ ਬਾਈ। ਅੱਛਾ ਜੀ।
ਤੇ ਹੁਣ ਇਹ ਲਵਾਉਂਦੇ ਆ ਟੀਕਾ।
ਅੱਛਾ ਜੀ।
ਜੇ ਕਿਸੇ ਨੇ ਭਰਾ ਨੇ ਲੈਣੀ ਹੋਵੇ ਤਾਂ ਆਪਾਂ ਇਹ ਦੇ ਵੀ ਦੇਵਾਂਗੇ। ਇਹਦੀ ਕੱਟੀ ਨੇ ਆਪਾਂ ਗੁਰੂ ਘਰ ਦੀ ਸਹੁੰ ਖਾ ਕੇ ਕਹਿੰਦੇ ਆ, ਪਹਿਲੇ ਨੇ 15 ਲੀਟਰ ਦੁੱਧ ਲੈਬ ਚ ਬਾਈ ਚ ਕਰਾਇਆ ਹੈਗਾ ਇਹਦੀ ਕੱਟੀ ਨੇ।
ਇਹਦੀ ਕੱਟੀ ਨੇ ਬਾਈ।
ਇਹ ਵੀ ਖੀਰੀ ਗੱਭਣ ਹੋਈ ਤੀ, ਇਹਦੀ ਕੱਟੀ ਵੀ ਖੀਰੀ ਗੱਭਣ ਹੋਈ ਆ ਬਾਈ। ਜੇ ਕਿਸੇ ਨੇ ਲੈਣੀ ਆ ਤਾਂ 85,000 ਦੀ ਬਾਈ ਦੇ ਵੀ ਦੇਵਾਂਗੇ।
ਅੱਛਾ।
ਟੀਕਾ ਭਾਲਦੇ ਆ ਬਾਈ ਤੜਕੇ ਹੱਥ ਨੇ, ਜਿਹਦੇ ਕਰਕੇ ਆਪਾਂ ਦੇ ਰਹਾਂਗੇ।
ਅੱਛਾ, ਠੀਕ ਹੈ ਬਾਈ। ਤੇ ਬਾਈ ਦੁੱਧ ਨੇ ਵੱਧੋ ਵੱਧ ਕਿੰਨਾ ਕੱਢਿਆ ਹੋਇਆ?
ਉਹ ਦੁੱਧ ਬਾਈ ਹੁਣ 12-13 ਕਿਲੋ ਤੇ ਚੱਲਦੀ ਆ।
ਹੁਣ ਚੱਲਦੀ ਹੈ 12 ਤੇ।
ਨੇ ਪਹਿਲਾਂ ਤਾਂ 16 ਕਿਲੋ ਤੇ ਦੂਜੇ ਸੂਏ ਕੱਢਿਆ ਬਾਈ, 16 16.5, ਪਹਿਲੇ ਸੂਏ 14, ਹੁਣ ਤੀਜੇ ਸੂਏ ਕਹਿ ਨਹੀਂ ਸਕਦਾ ਹੂੰ ਬਾਈ।
ਅੱਛਾ, ਹੁਣ ਇਹ ਤੀਜੇ
ਆਪਣੇ ਜਾਨਵਰ ਨੂੰ ਕੋਈ ਕਹਿ ਨਹੀਂ ਸਕਦਾ, ਕਿਉਂਕਿ ਬਾਈ ਆਪਣਾ ਲੇਵਾ ਲੂਵਾ ਦਿਖਾ ਦਿਓ ਬਾਈ।
ਠੀਕ ਹੈ ਬਾਈ। ਹਾਂ। ਅੱਛਾ।
ਜੇ ਕਿਸੇ ਨੇ ਲੈਣਾ ਨਾ ਲੈਣੀ ਵੀ ਹੋਵੇ ਤਾਂ ਇਹਨੂੰ ਪੂਰੇ 85,000 ਦੀ ਦੇਵਾਂਗੇ, ਗਲੀ ਵਾਲਾ ਪੈਸਾ ਘੱਟ ਨਹੀਂ ਦਿੰਦੇ ਬਾਈ।
ਅੱਛਾ ਬਾਈ।
ਮਿਲਦੀ ਟੀਕੇ ਤਾਂ ਦੋਨੇ ਟਾਈਮ ਬਾਈ, ਤਾਂ ਕਰਕੇ ਦੇ ਰਿਹਾ, ਨਹੀਂ ਬਾਈ ਆਪਾਂ ਦਿੰਦੇ ਵੀ ਹੈ ਨਹੀਂ।
ਦੋਨੇ ਟਾਈਮ ਟੀਕੇ ਤੇ ਮਿਲਦੀ ਹੈ। ਠੀਕ ਹੈ ਬਾਈ।
ਚਲੋ ਹਾਂ ਬਾਈ, ਸੀਲ ਆ, ਟੀਕਾ ਲਾ ਕੇ ਚੋਲਾਂ ਨਾਲ ਕੋਈ ਚੱਕਰ ਨਹੀਂ ਬਾਈ।
ਉਹ ਬਾਈ ਸੀਲ ਬਹੁਤ ਆ ਬਾਈ। ਅੱਛਾ ਬਾਈ, ਵੀ ਥਾਪੀ ਸੀ ਟੀਕਾ ਲਾ ਕੇ ਥਾਪੀ।
ਕੋਈ ਅਸੀਂ ਨਾ ਆਪਦੇ ਫਾਰਮ ਤੇ ਬਾਈ ਪਹਿਲੀ ਵੇਰੇ ਤੇ ਇੱਧਰ ਹੋਇਆ ਪ੍ਰੇਮ, ਇੱਧਰ ਹੋਇਆ ਮਾੜਾ ਜਿਹਾ ਮੋਕ ਨਾ ਕਰ।
ਹਾਂ ਬਾਈ।
ਪਹਿਲੀ ਵਾਰ ਟੀਕਾ ਲਾ ਰਿਹਾ ਭਰਾ ਮੰਨ ਆਪਦੇ ਫਾਰਮ ਤੇ, ਨਹੀਂ ਅੱਜ ਤੱਕ 12 ਸਾਲਾਂ ਦੇ ਵਿੱਚ ਕੀ ਕਹਿਣਾ, ਜਾ ਕੇ ਪਿਛਲੇ ਮਹੀਨੇ ਕਿਸੇ ਨੇ ਲਵਾ ਲਿਆ ਹੋਵੇ, ਦੁੱਧ ਜ਼ਿਆਦਾ ਹੋਵੇ, ਹੌਲੀ ਹੌਲੀ ਘਟਾ ਲਿਆ ਹੋਵੇ।
ਅੱਛਾ ਬਾਈ, ਵੀ ਪਿਛਲੇ 12 ਸਾਲਾਂ ਤੋਂ। ਹਾਂ ਹਾਂਜੀ ਹਾਂਜੀ।
ਨਹੀਂ ਭਰਾ, ਊਂ ਆਪਾਂ ਸੂਣ ਤੋਂ ਲਾ ਕੇ ਕਿਤੇ ਟੀਕਾ ਨਹੀਂ ਲਾਇਆ ਹੈਗਾ।
ਅੱਛਾ ਬਾਈ, ਠੀਕ ਹੈ ਬਾਈ। ਆ ਵੀ ਲੇਵਾ ਬਾਈ ਬਹੁਤ ਚੰਗਾ ਇਹਦਾ। ਇਹ ਬਾਈ।
ਇਹਦੇ ਰਹਿੰਦੇ ਨੇ ਬਾਈ 10 ਕੁ ਦਿਨ ਸੂਣ ਦੇ। ਇਹ ਤਾਂ ਬਾਈ ਤੁਰਿਆ ਨਹੀਂ ਜਾਂਦਾ ਇਹ ਝੋਟੀ ਤੋਂ ਵੀ।
ਅੱਛਾ ਬਾਈ।
ਇਹ ਤਾਂ ਮਹੀਨੇ ਕੇ ਵਾਂਗੂ ਰਹਿ ਗਿਆ ਬਾਈ, 20-22 ਕੁ ਦਿਨ ਰਹਿੰਦੇ ਹੋਣਗੇ।
ਆਹ ਬਾਈ ਲੇਵਾ ਬਹੁਤ ਯਾਰ ਖਤਰਨਾਕ ਬਣਾ ਰਹੀ ਆ ਬਾਈ।
ਹਾਂ ਇਹ ਬਾਈ ਇਹ ਵੀ ਬਹੁਤ ਖਿੱਚਦੀ ਆ ਬਾਈ, ਲੇਵਾ ਬਹੁਤ ਜ਼ਿਆਦਾ ਖਿੱਚੂਗੀ।
ਇਹ ਕਿੰਨਾ ਕੱਢ ਦਿੰਦੀ ਆ ਇਹ ਬਾਈ? ਕਿੰਨਾ ਕੱਢ ਦਿੰਦੀ ਆ ਦੁੱਧ ਬਾਈ?
ਇਹਨੇ ਬਾਈ ਪਹਿਲਾਂ ਨੇ 16 ਕਿਲੋ ਕੱਢਿਆਗਾ।
ਅੱਛਾ, ਐਤੀ ਦਾ ਬਾਗ ਜੂ 20 ਤੇ ਬਾਈ।
ਦੇਖੋ ਬਾਈ ਹੁਣ ਤਿਆਰ ਹੋਈ ਤਾਂ ਹਜੇ 10 ਕੁ ਦਿਨ ਪਏ ਨੇ ਇਹਦੇ, ਬਾਕੀ ਵੱਧ ਵੀ ਲੈ ਸਕਦੀ ਆ।
ਹਾਂ ਹਾਂ ਬਾਈ।
ਤੇ ਇਹ ਤਾਂ ਹਜੇ ਪਿਆ ਬਾਈ ਮਹੀਨਾ ਸਵਾ ਮਹੀਨਾ।
ਅੱਛਾ ਬਾਈ।
ਇਹਨੇ ਵੀ ਬਾਈ ਪਹਿਲਾਂ ਨੇ 16 ਕਿਲੋ ਕੱਢਿਆ। ਵੱਡੀ ਮੈਂਸ ਦੀ, ਉਹ ਵੱਡੀ ਮੈਂਸ ਦੀ ਆ ਬਾਈ ਝੋਟੀ, ਇਹ ਵੱਡੀ ਮੈਂਸ ਦੀ ਹੈਗੀ।
ਹਾਂ ਬਾਈ, ਇਹ ਵੀ ਵੱਡੀ।
ਹਾਂ ਉਹਨੇ ਕੱਢਿਆ 14 13.5 ਬਾਈ ਪਹਿਲੇ ਸੂਏ, ਇਹਨੇ 16 ਕਿਲੋ।
ਠੀਕ ਹੈ ਬਾਈ। ਆਹਾ।
ਤੇ ਇਹਦਾ ਡਰਾਈ ਆ ਗਿਆ ਮੰਨ ਬਾਈ। ਇਹਨੇ ਬਾਈ ਆਪਣੇ ਲਵੇ ਤਿੰਨ ਥਣਾਂ ਦੇ ਵਿੱਚੋਂ ਇੱਕ ਥਣ ਮਰਿਆ ਹੋਇਆ ਸੀਗਾ, ਇਹਦੇ ਵਿੱਚ 20.5 ਲੀਟਰ ਦੁੱਧ ਲੈਬ ਚ ਬਾਈ ਚਲਾਇਆ 4 ਦਿਨ ਬਾਈ।
ਅੱਛਾ ਬਾਈ। ਠੀਕ ਹੈ ਜੀ।
ਇਹ ਆਪਣੇ ਝੋਟੀਆਂ ਆ ਗਈਆਂ ਬਾਈ ਮੰਨ।
ਇਹ ਭਲੂਣ ਨੇ ਹੈ ਬਾਈ।
ਹਾਂ ਬਾਈ ਇਹ ਪਹਿਲਣ ਨੇ ਗਈਆਂ ਮੰਨ। ਝੋਟੀਆਂ ਨੇ ਬਹੁਤ ਵਧੀਆ ਦੁੱਧ ਕੱਢਿਆ ਬਾਈ, ਇਹਨੇ 14.5 ਕੱਢਿਆ, ਇਹਨੇ 16.5 ਕੱਢਿਆ ਪਹਿਲਾਂ ਨੇ ਬਾਈ।
ਠੀਕ ਹੈ ਬਾਈ।
ਹਾਂ ਇਹ ਆਪਣੇ ਬਾਈ ਤੀਜੇ ਸੂਏ ਝੋਟੀ ਸੂਈ ਸੀਗੀ, ਇਹਨੂੰ ਅਸੀਂ ਫਲੇਰੀ ਵਾਲੀ ਕਹਿ ਦਿੰਦੇ ਆ।
ਅੱਛਾ।
ਇਹਦਾ ਕੱਦ ਵਿੱਢ ਦੇਖ ਬਾਈ, ਮੇਲਾ ਤੂੰ ਲਾਲਾ ਵੀ ਮੇਰੀ ਬਾਂਹ ਵੀ ਤਾਹਾਂ ਲੰਘਦੀ ਆ ਬਾਈ।
ਹਾਂ ਬਾਈ, ਜਮਾ ਤੁਹਾਡੇ।
ਹਾਂ ਇਹ ਆਪਣਾ ਬਹਿੜਾ ਬਾਈ 10ਵੇਂ ਸੂਏ ਆ, ਉਹ ਤੇ ਇਹਦਾ ਜਨਮ ਇਕੱਠਾ ਬਾਈ, ਉਹ ਮੈਂ ਦਾ 10ਵੇਂ ਸੂਏ ਵਾਲੀ ਦਾ।
ਅੱਛਾ ਬਾਈ।
ਇਹ ਝੋਟੀਆਂ ਨੇ ਬਾਈ, ਇਹ ਸੂਈਆਂ ਨੂੰ ਹੋ ਗਏ ਹੋਣਗੇ 20-20 ਦਿਨ ਦੇ ਲਵੇ ਲਾਉਣ ਲੱਗ ਗਿਆ ਬਾਈ।
ਅੱਛਾ ਜੀ।
ਦੇਖੋ ਠੀਕ ਆ ਲੇਵੇ ਬਾਈ?
ਜਮਾ ਬਾਈ, ਇੱਕ ਨੰਬਰ ਆ।
ਹਾਂ, ਇਹਨੂੰ ਵੀ ਬਾਈ ਉਹਨੇ ਕਿਤੇ ਨਹੀਂ ਹੋ ਗਏ ਮੰਨ ਬਰੋ ਬਰਾਬਰ ਜੇ ਆ।
ਅੱਛਾ ਜੀ। ਇਹ ਬਾਈ ਥਣ ਬਾਈ ਸਾਰਿਆਂ ਦੇ ਤੁਹਾਡੇ ਛੋਟੇ ਹੀ ਨੇ ਨਾ ਬਾਈ?
ਬਾਈ ਥਣ ਤਨੇ ਰੱਬ ਦੀ ਕਿਰਪਾ ਨਾਲ ਜਿੰਨੇ ਵੀ ਲੇਵੇ ਨੇ ਸਾਰੇ ਲਵੇ ਆਪਣੇ ਖਿੱਚਵੇਂ ਨੇ।
ਆਪਾਂ ਕਹਿੰਦੇ ਮੁੱਠੀ ਵਾਲਾ ਥਣ ਲੱਗਿਆ ਹੋਇਆ।
ਇਹ ਝੋਟੀ ਬਾਈ ਉਹ ਪਰਾਂ ਖੜੀ ਆ, ਉਹਦੀ ਝੋਟੀ ਆ ਪਹਿਲਣ ਖੀਰੀ ਆ।
ਅੱਛਾ ਬਾਈ, ਇਹ ਗੱਭਣ ਨੇ ਬਾਈ?
ਇਹ ਸਾਰੀਆਂ ਖੀਰੀਆਂ ਨੇ ਬਾਈ, ਸਾਰੀਆਂ ਗੱਭਣ ਨੇ ਮੰਨ। ਇਹ ਮਨੱਤੀ ਦੀ ਆ ਬਾਈ, ਉਹ ਵੀ ਮਨੱਤੀ ਦੀ ਆ।
ਸਾਰੀਆਂ ਖੀਰ। ਅੱਛਾ ਬਾਈ।
ਤੇ ਇਹ ਸਰਕਾਰੀ ਦੀ ਆ ਬਾਈ, ਇਹ ਵੀ ਉਹਦਾ ਹੈ, ਉਹ ਵੀ ਸਰਕਾਰੀ ਨੇ ਮਨੱਤੀ, ਉਹ ਹਰਿਆਣੇ ਵਾਲੇ ਆ ਬਾਈ, ਇਹ ਪੰਜਾਬ ਵਾਲੇ ਆ।
ਹਾਂ ਹਾਂ, ਇਹ ਪੰਜਾਬ ਵਾਲੇ ਆ ਗਏ।
ਹਾਂ, ਤੇ ਇਹ ਸਾਰੀਆਂ ਬਾਈ 4-4 5-5 ਮਹੀਨੇ ਦੇ ਗੱਭਣਾਂ ਨੇ ਮੈਨੂੰ ਬਾਈ ਇੱਥੇ ਤੱਕ।
ਅੱਛਾ ਬਾਈ। ਇੱਥੇ ਤੱਕ ਠੀਕ ਹੈ ਬਾਈ।
ਤੇ ਆਹ ਬਾਈ ਹੈਗੀ ਮੰਨ ਚੈੱਕ ਕਰਾਉਣ ਵਾਲੀ ਆ, ਉਹ ਚੈੱਕ ਪਾਸ ਨੇ ਉਧਰ।
ਇਹ ਵਾਰੀਆਂ ਚੈੱਕ ਪਾਸ ਨੇ ਵੀ ਉਹ ਹੈਗੀਆਂ ਗੱਭਣਾਂ ਨੇ, ਪਰ ਇਹ ਚੈੱਕ ਪਾਸ ਨਹੀਂ ਹੈਗੀਆਂ।
ਬਸ। ਹਾਂ ਬਾਈ, ਇਹ ਚੈੱਕ ਪਾਸ ਨਹੀਂ ਹੈਗੇ, 2-2 ਮਹੀਨੇ ਦੇ ਟੱਪ ਗਰਮੀ ਕਰਕੇ ਚੈੱਕ ਨਹੀਂ ਕਰਾਈਆਂ, ਉਹ 2.5-2.5 ਮਹੀਨੇ ਵਾਂਗੂ ਹੋ ਗਈਆਂ।
ਠੀਕ ਹੈ ਬਾਈ।
ਕੱਲੀ ਉਹ ਰਹਿੰਦੀ ਆ ਬਾਈ ਕੱਟੀ, ਉਹ ਹੋਊਗੀ ਮੰਨ ਹੁਣ ਹੋ ਗਈ 17-18 ਮਹੀਨਿਆਂ ਦੀ।
ਅੱਛਾ ਬਾਈ।
ਉਹ ਆ ਗਰਮੀ ਕਰਕੇ ਮੂਹਰੇ ਗੱਭਣ ਕਰਾ ਦਾਂਗੇ ਬਾਈ ਉਹਨੂੰ।
ਠੀਕ ਹੈ ਬਾਈ। ਤੇ ਬਾਈ ਆਪਣੇ
ਬਾਈ ਗਰੋਥਾਂ ਦੇਖ ਤੂੰ ਜਾਣਾ ਰਹਿਣਾਗਾ, ਗਰੋਥ ਕਿਸੇ ਦੇ ਵੀ ਜਾਨਵਰ ਦੀ ਘੱਟ ਨਹੀਂ ਹੋਊ ਆਪਣੇ।
ਨਾ ਬਾਈ, ਸਾਰਿਆਂ ਦੀ ਇਹਦਾ ਵੀ ਜੇ ਕਹਿੰਦੇ ਮੱਝਾਂ ਦੀ ਇੰਨੀ ਗਰੋਥ ਨਹੀਂ ਹੁੰਦੀ ਬਾਈ ਲੋਕਾਂ ਦੀ ਵੀ ਜਿੰਨੀ ਆਪਣੀ ਝੋਟੀਆਂ ਦੀ ਆ।
ਹਾਂ ਬਸ, ਨਾਲੇ ਬਾਈ ਆਪਾਂ ਖੁਰਾਕ ਬਹੁਤ ਘੱਟ ਪਾਉਣੇ ਆ ਬਾਈ, ਆਪਾਂ ਚਾਰ ਤੇ ਪਸ਼ੂ ਪਾਲਦੇ ਆ, 5 ਸਾਲ ਹੋ ਗਏ ਬਾਈ।
ਅੱਛਾ ਬਾਈ।
ਜਦੋਂ ਦੇ ਆਪਾਂ ਚਾਰ ਵਰਤਣ ਲੱਗੇ ਨਾ ਬਾਈ, ਵਰਤਦੇ ਆਪਾਂ 15 ਤੋਂ 18 ਕਿਲੋ ਆ ਤੇ 2 ਕਿਲੋ ਨਾਲ ਦਾਣਾ ਵਰਤਦੇ ਆ, ਉਦੋਂ ਦੇ ਆਪਣੇ ਜਾਨਵਰ ਬਾਈ ਗੱਭਣ ਵੀ ਟਾਈਮ ਨਾਲ ਹੁੰਦੇ ਨੇ ਤੇ ਪਸ਼ੂ ਗਰੋਥ ਵੀ ਚੰਗੀ ਕਰਦੇ ਆ।
ਅੱਛਾ ਬਾਈ। ਠੀਕ ਹੈ ਬਾਈ। ਤੇ ਬਾਈ ਆਪਣੇ ਫਾਰਮ ਦੇ ਉੱਤੇ ਸਭ ਤੋਂ ਵੱਧ ਦੁੱਧ ਕੱਢਣ ਵਾਲੀ ਮੈਂਸ ਕਿੰਨੇ ਲੀਟਰ ਵਾਲੀ ਆ ਬਾਈ?
ਸਾਰਿਆਂ ਨਾਲੋਂ ਬਾਈ ਆਪਣੇ ਲਵੇ ਮੱਝ ਤੀ, ਇਹਦੀ ਮਾਂ ਮੰਨ ਉਹਨੇ ਬਾਈ ਜਾਣੀ 23 ਤੋਂ ਥੱਲੇ ਰਹੀ ਤੀ, 22.5 ਤੋਂ ਉੱਤੇ ਦੀ ਬਾਈ।
ਅੱਛਾ ਬਾਈ।
ਜਾਣੀ ਆਪਾਂ ਇਹ ਵੀ ਨਹੀਂ ਕਹਿੰਦੇ ਬਾਈ ਆਪਣੇ ਲਵੇ 22.5 ਹੀ ਮੰਨ, ਜਿਹੜਾ ਆਪਣਾ ਜਿਹੜਾ ਕੋਈ ਮਹੀਨਾ 20 ਦਿਨ ਇਕੱਠਾ ਲਗਾਤਾਰ ਕੱਢੀ ਆ।
ਠੀਕ, ਸਾਢੇ ਬਾਈ। ਠੀਕ ਹੈ ਬਾਈ।
ਇਹ ਆ ਗਿਆ ਬਾਈ ਸਾਰਾ ਪੂਰਜਾ ਮੰਨ ਬਾਈ 13 ਮਹੀਨੇ ਦੇ ਲਾਗੇ ਭਾਗੇ, ਜਿਵੇਂ ਉਹਦੇ ਗਰੋਥ ਊਂ ਹੀ ਵੱਡੀ ਆ ਬਾਈ, ਉਹ 14 ਕੁ ਮਹੀਨੇ ਦੇ ਹੋ ਨਹੀਂ।
ਅੱਛਾ ਬਾਈ। ਅੱਛਾ ਬਾਈ।
ਇਹ ਸਾਰੀਆਂ ਬਾਈ ਪਹਿਲੇ ਸੂਏ ਦੇ ਨੇ ਜਿਹੜੀਆਂ ਹੁਣ ਮੰਨ ਇਦੋਂ ਪਹਿਲਾਂ ਸੂਆ ਹੋ ਕੇ ਹਟਿਆ, ਉਹਦੇ ਜਾਨਵਰ ਨੇ ਸਾਰੇ ਬਾਈ ਪੂਰੇ ਵਧੀਆ ਗਰੋਥਾਂ 'ਚ ਨੇਗੇ।
ਠੀਕ ਹੈ ਬਾਈ। ਇਹ ਵਿੱਚ ਹੀ ਕੱਟੇ ਨੇ, ਵਿੱਚ ਹੀ ਕੱਟੀਆਂ ਨੇ ਬਾਈ।
ਇਹ ਬਾਈ ਆ ਤਿੰਨ ਕੱਟੇ ਨੇ, ਦੂਜੀਆਂ ਸਾਰੀਆਂ ਕੱਟੀਆਂ ਨੇ ਉਧਰ।
ਅੱਛਾ ਬਾਈ।
ਇਹ ਫਲੈਰੀਆਂ ਵਾਲੇ ਦਾ ਕੱਟਾ ਬਾਈ, ਇਹ ਸਰਕਾਰੀਆਂ ਦਾ ਖਰੀਦਿਆ ਹੋਇਆ।
ਇਹ ਖਰੀਦਿਆ ਬਾਈ ਇਹ?
ਹਾਂ ਬਾਈ, ਸਰਕਾਰੀ 'ਚ ਨਾ ਹੁਣ ਤੱਕ ਆਪਣੇ ਲਵੇ ਇਹਦੇ ਸੋਹਣੇ 10, ਉਹ ਕੱਟਾ ਖੜਾ 11ਵਾਂ, 11 ਕੱਟੇ ਆ ਇਹਦੇ ਸੋਹਣੇ, 11 ਕੱਟੇ ਆਪਣੇ ਲਵੇ ਸਰਕਾਰੀ 'ਚ ਵਗ ਜਾਣਗੇ ਬਾਈ।
ਹਾਂਜੀ। ਅੱਛਾ ਜੀ। ਅੱਛਾ ਬਾਈ।
ਆਹ ਕੱਟੇ ਸੋਹਣੇ।
ਇਹ ਬਾਈ ਜਾਫਰਾਬਾਦੀ ਚ ਆ ਜਾਂਦਾ ਨਾ?
ਨਹੀਂ ਨਹੀਂ, ਜਾਫਰਾਬਾਦ ਨੂੰ ਹੀ ਲੱਗਦਾ ਬਾਈ, ਸਿੰਗ ਨੇ ਇਧਰੋਂ ਮੁੜੂਗਾ।
ਅੱਛਾ ਬਾਈ।
ਹਾਂ, ਇਹ ਕੱਟੀ ਬਾਈ ਆਪਣੇ ਕੱਟੇ ਦੀ ਆ।
ਇਹ ਅੱਛਾ, ਇਹ ਆਪਣੇ ਕੱਟੇ ਦੀ ਆ ਬਾਈ।
ਹਾਂ, ਇਹਦੇ ਲੇਵਾ ਦੇਖ ਬਾਈ, ਬਹੁਤ ਜਾਣੇ ਵਧੀਆ ਚੱਕੂ ਬਾਈ ਇਹ।
ਲੇਵਾ ਬਹੁਤ ਸੋਹਣਾ ਬਾਈ, ਕੱਲਾ ਕੱਲਾ। ਇਹਨਾਂ ਚੋਂ ਬਾਈ ਕੱਟਿਆਂ ਕੱਟੀਆਂ ਚੋਂ ਤਾਂ ਨਹੀਂ ਕੋਈ ਵਿਕਾਊ ਬਾਈ?
ਨਾ ਬਕਿਆਊ ਕੋਈ ਨਹੀਂ ਹੈਗੀ ਬਾਈ, ਮੰਨ ਕੱਟੇ ਦੇ ਦਾਂਗੇ ਹਜੇ ਬਸ ਬਾਈ, ਹੁਣ ਦੁੱਧੋਂ ਛੱਡੇ ਨੇ, ਮੈਂ ਕਿਹਾ ਚੱਲ ਜੀ ਜਾ ਲਾ ਲਾਂਦੇ ਬਾਈ।
ਅੱਛਾ ਬਾਈ। ਠੀਕ ਹੈ ਬਾਈ।
ਹੁਣ ਇਹ ਇੱਧਰ ਆਏ ਨੇ ਬਾਈ ਦੁੱਧ ਛੱਡ ਕੇ, ਹੁਣ ਹੋ ਗਏ 7-7 8-8 ਮਹੀਨਿਆਂ ਦੇ ਬਾਈ।
ਅੱਛਾ ਬਾਈ। ਠੀਕ ਹੈ ਬਾਈ।
ਇਹ ਦੋਨੇ ਆਪਣੇ ਕੱਟੇ ਦੇ ਕੱਟੇ ਨੇ ਬਾਈ।
ਅੱਛਾ ਬਾਈ, ਇਹ ਦੋਨੇ ਆ।
ਹਾਂ, ਤੇ ਇਹ ਹੈਗੀ ਆ ਖਾਨ ਦੀ ਕੱਟੀ ਬਾਈ।
ਇਹ ਖਾਨ ਦੀ ਆ ਗਈ ਬਾਈ।
ਆਹ 26/10/99 ਦੀ ਕੱਟੀ ਆ ਬਾਈ। ਗਰੋਥਾਂ ਇਹ 26/10/99 ਦੀ ਆ ਬਾਈ, ਉਹ ਖਾਨ ਦੀ ਆ।
26/10/99। ਅੱਛਾ ਜੀ।
ਇਹ ਨਵਾਬ ਦੀ ਆ ਬਾਈ ਕੱਟੀ।
ਇਹ ਨਵਾਬ ਦੀ।
ਇਹ ਨਵਾਬ ਦਾ ਕੱਟਾ ਬਾਈ। ਇਹਦੀ ਮਾਂ ਦਾ 20.5 ਲੀਟਰ ਦੁੱਧ ਆ ਬਾਈ, ਤਿੰਨ ਥਣਾਂ ਦੇ ਵਿੱਚੋਂ ਘੱਟੋ ਘੱਟ ਚੱਲਿਆ ਬਾਈ ਚਾਰ ਡੰਗ ਚਾਰ ਦਾ।
ਅੱਛਾ। ਅੱਛਾ ਬਾਈ, ਠੀਕ ਹੈ ਬਾਈ।
ਤੇ
ਟੈਸਟੀਕਲ ਇਹਦੇ ਵੀ ਚੰਗੇ ਨੇ ਨਾ ਬਾਈ?
ਹਾਂ ਬਾਈ, ਇਹ ਕੱਟਾ ਆਪਾਂ ਬਾਈ ਤਿੰਨ ਚਾਰ ਕੱਟੇ ਨੇ, ਇਹ ਆਪਾਂ ਦੇਵਾਂਗੇ।
ਅੱਛਾ ਬਾਈ।
ਉਧਰੋਂ ਦੁੱਧ ਹੁਣ ਛੱਟੇ ਨੇ ਬਾਈ, ਹੋ ਗਏ 6 6 7 7 ਮਹੀਨਿਆਂ ਦੇ।
ਠੀਕ ਹੈ ਬਾਈ।
ਤੇ ਹੁਣ ਮੱਝਾਂ ਛੱਡੀਆਂ ਨੇਗੀਆਂ ਉਧਰੋਂ, ਤੇ ਇਹ ਹੁਣ ਮੂਹਰੇ ਜੀਜਾ ਲਾ ਕੇ ਫੇਰ ਦੇ ਦਾਂਗੇ ਬਾਈ।
ਠੀਕ ਹੈ ਬਾਈ। ਵੀ ਤਿੰਨ।
ਇਹ ਫਲੈਰੀਆਂ ਵਾਲਾ ਕੱਟਾ ਬਾਈ, ਉਹ ਤੋਂ ਛੋਟਾ ਕੱਟਾ।
ਅੱਛਾ, ਉਹ ਤੋਂ ਅਗਲੇ ਸੂਏ ਦਾ ਕੱਟਾ ਆ ਗਿਆ ਇਹ ਬਾਈ।
ਉਹ ਤੋਂ ਹਾਂ ਅਗਲੇ ਸੂਏ ਦਾ ਬਾਈ ਹੋਊਗਾ ਉਹ 5 ਮਹੀਨਿਆਂ ਦਾ ਬਾਈ।
ਠੀਕ ਹੈ ਬਾਈ, 5 ਕੁ ਮਹੀਨਿਆਂ ਦਾ। ਗਰੋਥ ਇਹਦੀ ਵੀ ਚੰਗੀ ਹੈ ਬਾਈ। ਦੁੱਧ ਬਾਈ ਕਿੰਨਾ ਕੁ ਛੱਡਦੇ ਹੁੰਦੇ ਤੁਸੀਂ ਬੱਚਿਆਂ ਨੂੰ?
ਹਾਂ ਹੋਰ ਨਾ ਦੁੱਧ ਬਾਈ ਆਪਾਂ ਦੇ 2 ਕਿਲੋ ਤੜਕੇ, 2 ਕਿਲੋ ਸ਼ਾਮ ਨੂੰ, ਐਵੇਂ ਕਹਦੀ ਆਪਾਂ ਬਈ ਬੜਾ ਪਿਆਉਣੇ ਕਿਉਂਕਿ 4 ਕਿਲੋ ਬਾਈ, 4 ਤੋਂ 5 ਲਾਲਾ, ਪਸ਼ੂ ਦੀ ਗਰੋਥ ਦੇ ਹਿਸਾਬ ਨਾਲ ਪੀ ਲੈਂਦੇ ਨੇ ਬਾਈ।
ਠੀਕ ਆ ਬਾਈ। 4 ਕਿਲੋ ਦੁੱਧ ਪਿਆਉਣਾ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਬਾਕੀ ਫਿਰ ਆਪਣੇ ਪਸ਼ੂ ਜ਼ਿਆਦਾਤਰ ਚਾਰ ਤੇ ਚੱਲਦੇ ਬਾਈ। ਦੇਖ ਲਾ, ਫੰਡਾ ਕੱਖਾਂ ਦਾ ਨਹੀਂ ਕਿਤੇ ਪਾਇਆ ਬਾਈ। ਚਾਰ ਨੂੰ ਵਿੱਚ ਮਾੜਾ ਕਹਿੰਦੇ ਨੇ ਭਰਾ, ਮਾੜਾ ਨਹੀਂ ਹੈਗਾ ਬਾਈ, ਇਹਨੂੰ ਹਿਸਾਬ ਨਾਲ ਵਰਤਾਂਗੇ।
ਹਾਂ ਬਾਈ।
ਜੇ ਹੁਣ ਆਪਾਂ ਘਿਓ ਆ ਬਾਈ, ਦੇਸੀ ਘਿਓ ਨੂੰ ਜੇ ਹੁਣ ਆਪਾਂ ਐਵੇਂ ਨਿਰੇ ਹੀ ਪੀਵਾਂਗੇ, ਦੇਖ ਉਹਨੇ ਨੁਕਸਾਨ ਕਰਨਾ।
ਹਾਂ ਬਾਈ, ਪੀਵਾਂਗੇ ਤਾਂ ਮੋਕ ਲਾਊਗਾ ਜੀ। ਹਾਂ ਬਾਈ।
ਜੇ ਉਹਨੂੰ ਆਪਾਂ ਦਵਾਈ ਵਰਤ ਕੇ ਸੁਬਾਹ ਸ਼ਾਮ ਜਾਂ ਦੁੱਧ 'ਚ ਪਾ ਕੇ ਜਾਂ ਦਾਲ 'ਚ ਪਾ ਕੇ ਵਰਤਾਂਗੇ ਤਾਂ ਉਹਦਾ ਰਿਜ਼ਲਟ ਵਧੀਆ ਆਊ।
ਹਾਂ ਬਾਈ।
ਹੋਰ ਦੱਸ ਭਰਾ। ਠੀਕ ਹੈ।
ਤੇ ਬਈ ਆ ਛੱਪੜ ਪਾਇਆ ਹੋਇਆ ਤੁਸੀਂ ਇਹ?
ਇਹ ਛੱਪਰ ਬਾਈ ਪਾਇਆ ਦੀ ਪਹਿਲਾਂ ਊਂ ਆਰਜੀ ਤੌਰ ਜਿਹਦੇ ਪਸ਼ੂ ਦੁੱਧ ਚੋ ਕੇ ਦੁਪਹਿਰੇ ਇੱਥੇ ਬੰਨ੍ਹਦੇ ਤੇ ਹਵਾ ਵਧੀਆ ਲੱਗਦੀ ਸੀਗੀ, ਤਾਂ ਇਹਨੇ ਮੁੜ ਕੇ ਇਹੋ ਜਿਹਾ ਵਧੀਆ ਆਨੰਦ ਦਿੱਤਾ ਬਾਈ।
ਹਾਂ ਬਾਈ।
ਤੂੰ ਐ ਦਾਲੇ ਮੈਂ ਕਹਿਣਾ ਹੁਣ ਦੇਖ ਲੈ, ਇਹਦੇ ਥੱਲੇ ਪਹਿਲਾਂ 20 25 ਪਸ਼ੂ ਖੜੇ ਨੇ ਬਾਈ, ਹੈਂ।
ਅੱਛਾ ਬਾਈ। ਆਰਾਮ ਨਾਲ ਖੜੇ ਨੇ ਬਾਈ।
ਇਹਨੇ ਉਦੋਂ ਆਰਾਮਦਾਰੀ ਵਧੀਆ ਦੇਤੀ ਬਾਈ।
ਹਾਂ ਬਾਈ, ਇਹ ਤਾਂ ਹੈਗਾ ਬਾਈ।
ਇੱਧਰ ਵੈਸੇ ਕੱਚਾ ਰੱਖ ਲਿਆ, ਦੁੱਧ ਵਾਲੇ ਸੂਣ ਵਾਲੇ ਪਸ਼ੂ ਲਿਆਉਣੇ ਹੁੰਦੇ ਬਾਈ।
ਅੱਛਾ ਬਾਈ।
ਇੱਧਰਲੇ ਵੈਸੇ ਪੱਕਾ ਗਾ, ਇੱਧਰਲੇ ਝੋਟੀਆਂ ਵਧੀਆ ਪਲ ਜਾਂਦੇ, ਉਹ ਵਗ ਜਾਂਦੇ ਨੇ ਬਾਈ।
ਠੀਕ ਹੈ ਬਾਈ।
ਆਇਆ ਬਾਈ। ਹੋਰ
ਤੇ ਬਈ ਇਹਨਾਂ ਨੂੰ ਫੀਡ ਫਿਰ ਬਈ ਕਿਹੜੀ ਪਾਉਣੀ ਤੁਸੀਂ?
ਫੀਡ ਪਰ ਇਹਨਾਂ ਨੂੰ ਤਾਂ ਆਪਾਂ ਮੰਨ ਪਾਉਣੇ ਹੈਗੇ 50 ਕਿਲੋ ਖਲਾਂ ਹੋ ਜਾਂਦੇ ਨੇ, ਜਿਹੜੇ ਸਸਤੀ ਪੈ ਜੇ ਕੋਈ ਉਹ ਪਾ ਲੈਣੇ 50 ਕਿਲੋ ਦੇ ਹਿਸਾਬ ਨਾਲ, ਕੋਈ DOC ਪੈ ਜਾਂਦੀ ਹੈ ਵਿੱਚ, ਖਲਾਂ ਹੋ ਗਿਆ, ਸਰੋਂ ਪਾ ਗਈ ਪਏਗੀ, ਤੇ 25 ਕਿਲੋ ਚੋਕਰ ਤੇ 25 ਕਿਲੋ ਕਣਕ ਬਾਈ।
ਅੱਛਾ ਬਾਈ। ਠੀਕ। ਅੱਛਾ ਬਾਈ।
ਹਾਂ, ਕਿਲੋ ਚ ਮਿਨਰ ਪਾ ਦੇਣਾ ਬਾਈ, ਕਿਲੋ ਨੂਣ, ਕਿਲੋ ਮਿੱਠਾ ਸੋਡਾ, ਬਸ ਇਹ ਚੀਜ਼ਾਂ ਬਾਈ।
ਠੀਕ ਹੈ ਬਾਈ। ਉਹ ਕਿਸੇ ਕੰਪਨੀ ਦੀ ਫੀਡ ਨਹੀਂ ਵਰਤਦੇ?
ਨਹੀਂ, ਕੰਪਨੀ ਦੇ ਨਹੀਂ ਬਾਈ ਕਿਤੇ ਆਪਾਂ ਵਰਤੀ ਹੈਗੀ। ਆਪਾਂ ਐਵੇਂ ਕਿਸੇ ਕੰਪਨੀ ਨਾ ਮਾੜਾ ਕਹੀਏ, ਆਪਾਂ ਕਿਸੇ ਕੰਪਨੀ ਨੂੰ ਨਾ ਚੰਗਾ ਕਹੀਏ।
ਅੱਛਾ ਬਈ, ਜਿਵੇਂ ਬਈ ਇੱਕ ਕਾਫ। ਠੀਕ ਹੈ ਬਾਈ।
ਆਪਾਂ ਬਾਈ ਜਿਵੇਂ ਕਾਫ ਸਟਾਰਟਰ ਆ, ਉਹ ਲਿਆਉਣੇ ਹੈਗੇ, ਤਾਂ ਜੇ ਬੱਚਾ ਖਾਣ ਲੱਗ ਜਾਏ 2 ਕੁ ਮਹੀਨਿਆਂ ਤੱਕ ਮੂੰਹ ਮਾਰ ਲੇ ਮਾਰ ਲੇ ਬਾਈ, ਜੇ ਨਹੀਂ ਮਾਰੂ ਤਾਂ ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਉਸ ਤੋਂ ਬਾਅਦ ਬਾਈ ਆਪਾਂ ਜਿਵੇਂ ਤੂੜੀ ਦੇ ਵਿੱਚ ਜਿਹੜੀ ਆਪਣੀ ਘਰ ਦੀ ਬੜੇਵਿਆਂ ਦੀ ਖਲ, ਚੂਰੀ ਜਾਂ ਖੰਡਾ, ਲੇਟੀ ਕਣਕ ਦੇ ਜਾਂ ਮੱਕੀ ਦੀ ਭਿਉਂਤੀ ਹੁੰਦੀ ਆ, ਉਹਦੇ ਵਿੱਚੋਂ ਕੱਲੀ ਚੋਂ ਬਿਨ ਦਵਾਈ ਬੂਟੀ ਤੋਂ ਪਾਈ ਤੋਂ ਕੱਢ ਕੇ ਤੂੜੀ ਚ ਰਲਾ ਕੇ ਉਹੀ ਪਾ ਦੇਣਾ ਬਾਈ।
ਵੀ ਆਪਦੀ ਤੇ ਲਾ ਲੈਣੇ। ਹਾਂਜੀ।
3 ਮਹੀਨੇ ਤੋਂ ਬਾਅਦ ਵਿੱਚ ਮਾੜਾ ਮੋਟਾ ਚਾਰ ਪਾਉਣ ਲੱਗ ਜਾਣਾ, 3 ਕੁ ਮਹੀਨਿਆਂ ਤੇ ਗਾਲਾ ਪਸ਼ੂ ਲੱਗ ਜਾਂਦਾ ਕਰਨ, ਉਹਦੇ ਨਾਲ ਸਾਰੇ ਗਰੋਥ ਬਹੁਤ ਵਧੀਆ ਬਣਦੀ ਆ ਬਾਈ।
ਅੱਛਾ ਬਾਈ।
ਹਾਂ,
ਤੇ ਬਾਈ ਸਾਹਨ ਦੇਖੀਏ ਆਪਾਂ।
ਸਾਹ ਦੇਖ ਲਓ ਬਾਈ।
ਇਹ ਬਈ ਆ ਬਲਦ ਕਿਵੇਂ ਰੱਖਿਆ ਹੋਇਆ ਇਹ? ਇਹ ਰੇੜਾ ਬਾਈ ਆਪਣੇ?
ਇਹ ਬਲਦ ਬਾਈ ਬਸ ਰੇੜਾ ਇੱਥੋਂ ਤਾਂ ਚਾਰ ਆਪਣੇ ਨਾਲ ਹੀ ਆ ਘਰੇ ਬਾਈ, ਬਸ ਇਹਦੇ ਨਾਲ ਲੈ ਆਉਣੇ ਬਾਈ।
ਅੱਛਾ ਬਾਈ।
ਸਾਹ ਦੀ ਲੰਬਾਈ ਦੇਖ ਬਾਈ, ਠੀਕ ਆ।
ਸਾਹਨ ਦੀ ਲੰਬਾਈ ਬਾਈ,
ਉਹਦਾ ਤੇਲ ਤੂਲ ਤਾਂ ਲਾਇਆ ਨਹੀਂ ਹੁਣ ਬਾਈ। ਇਹ ਕੋਹੇ ਨੂਰ ਦਾ ਪੁੱਤ ਆ ਬਾਈ।
ਬਾਈ ਜਿਵੇਂ ਇਹਦੀ ਉਮਰ ਵੀ ਤੁਸੀਂ 3.5 ਕੁ ਸਾਲ ਦੱਸਿਆ।
ਉਮਰ ਬਾਈ ਇਹਦੀ 3.5 3.75 ਸਾਲ ਦੇ ਲਵੇ ਲਾਉਣੇ ਆ ਬਾਈ ਇਹਦੀ ਬਸ ਉਮਰ। ਕੱਟਾ ਨਿਆਣਾ ਹੀ ਹੈਗਾ। ਬਾਕੀ ਬਾਈ ਐ ਹੁਣ ਆਪਾਂ ਇਹ ਕਿਹੜਾ ਕੋਈ ਮੇਲਿਆਂ ਤੇ ਲੈ ਕੇ ਜਾਣਾ।
ਮੈਂ ਕਹਿੰਦਾ। ਹਾਂ ਹਾਂ ਬਾਈ।
ਖੁਰਾਕ ਇਹਨੂੰ ਬਾਈ ਕਿਲੋ ਦਾਣਾ ਤੜਕੇ ਪਾਉਣਾ, ਕਿਲੋ ਹੱਥ ਨੇ ਬਸ।
ਅੱਛਾ ਬਾਈ।
ਠੰਡਾ ਸੀਲ ਇੰਨਾ ਬਾਈ, ਚਾਹੇ ਇਹਦੇ ਉੱਤੇ ਬੈਠਾ ਰਹੇ, ਚਾਹੇ ਇਹਨੂੰ ਜਿਵੇਂ ਮਰਜ਼ੀ ਰੱਖ, ਕੱਲੇ ਕੱਲੇ ਰੱਸੀ ਨਾਲ ਬੰਨ੍ਹ ਦੇ ਬਾਈ, ਇਹ ਨਹੀਂ ਹੋਊ, ਧੱਕਾ ਨਹੀਂ ਕਰਦਾ ਬਾਈ ਜਮੇ।
ਅੱਛਾ ਬਾਈ, ਠੀਕ ਹੈ ਬਾਈ, ਠੰਡਾ ਸੀਲ ਬਹੁਤ ਆ
ਹਾਂ, ਬਸ ਠੰਡਾ ਸੀਲ ਆ ਬਾਈ। ਹਾਂ, ਕਈ ਵਾਰ ਬਹੁਤ ਵਧੀਆ ਹੈਗਾ।
ਬਾਈ, ਗਰੋਥ ਬਹੁਤ ਸੋਹਣੀ ਹੈ ਜਿਸ ਹਿਸਾਬ ਨਾਲ ਵੀ ਇਹਦੀ ਉਮਰ ਆ ਗਈ।
ਲੰਬਾਈ ਲੰਬੂਈ ਦਾ ਬਾਈ ਬਹੁਤ ਚੰਗਾ ਹੈਗਾ। ਹਾਂ,
ਮੈਂ ਤਾਂ ਸੋਚਿਆ ਸੀ ਮੈਂ ਹੋਊਗਾ 7-8 ਸਾਲਾਂ ਦਾ ਇਹ।
ਨਹੀਂ ਇਹਨਾਂ ਨਹੀਂ ਬਾਈ, ਮੈਨੂੰ ਲੱਗਦਾ ਇਹ 3.5 ਮਹੀਨੇ ਤੋਂ 4 ਮਹੀਨੇ ਦੇ ਮੰਨ ਇਹ ਚਾਰ ਦੰਦ ਹੋਊ ਬਾਈ ਹੁਣ ਇਹ, ਮੰਨ ਹੋ ਗਿਆ ਹੋਊ ਜੇ ਵੱਧ ਤੋਂ ਵੱਧ ਚਾਰ ਦੰਦ, ਬਸ ਚਾਰ ਤੋਂ ਥੱਲੇ ਹੋਊ, ਮਹੀਨਾ ਥੱਲੇ ਹੋਵੇ ਬਾਈ, 20 ਦਿਨ ਹੋਵੇ, ਤੇ ਚਾਰ ਦੰਦ ਹੋ ਗਿਆ ਬਾਈ ਇਹ ਮੰਨ, ਚਾਰ ਦੰਦ ਹੋ ਗਿਆ ਬਾਈ।
ਆ ਸਾਡੇ। ਹਾਂ, ਠੀਕ ਹੈ ਬਾਈ, ਵੀ 4 ਸਾਲਾਂ ਤੋਂ ਥੱਲੇ ਥੱਲੇ ਕਹਿ ਸਕਦੇ ਆਪਾਂ। ਠੀਕ ਹੈ ਬਾਈ। ਅੱਛਾ, 4 ਦੰਦ ਹੋ ਗਏ।
ਹਾਂ, ਬੱਚੇ ਦੇ ਲਵੇ 10 ਆ ਗਏ ਬਾਈ ਆਪਣੇ ਲਵੇ, ਹੁਣ 2-4 ਪਸ਼ੂ ਗੱਭਣ ਹੋਰ ਵੀ ਨੇ।
ਤੇ ਬਾਈ ਬੱਚੇ ਕਿੰਨੇ ਕੁ ਆ ਗਏ ਇਹਦੇ? ਅੱਛਾ ਬਾਈ,
ਹੁਣ 10 ਦੇ ਵਿੱਚ ਉਹਦੇ ਲਵੇ ਆਪਣੇ ਲਵੇ 5 ਕੱਟੇ ਆ ਗਏ ਬਾਈ ਤੇ 5 ਕੱਟੇ ਆ ਗਏ।
5 ਕੱਟੇ ਆ ਗਏ ਬਾਈ,
ਪੰਜ ਸਾਰੇ ਦੇ ਗਰੋਥਾਂ ਜਿੰਨੇ ਵੀ ਹੈਗੇ ਨੇ ਬਾਈ, ਜਿੰਨੇ ਆਪਾਂ ਹੋਰ ਸੀਮਨ ਧਰਾਉਣਾ, ਸਾਰਿਆਂ ਨਾਲੋਂ ਗਰੋਥਾਂ ਚੰਗੀਆਂ ਨੇ ਬਾਈ। ਹਾਂ, ਉਹ ਖੜੇ ਨੇ ਪਹਿਲੇ ਪਾਸੇ ਸਾਰੇ ਬਾਈ ਕੱਟੇ ਕੱਟੀਆਂ, ਤੇ ਬਹੁਤ ਵਧੀਆ ਗਰੋਥਾਂ ਦਿੱਤੇ ਨੇ ਬਾਈ।
ਸਾਰਿਆਂ ਨਾਲੋਂ ਚੰਗੇ। ਹਾਂ, ਠੀਕ ਹੈ ਬਾਈ, ਠੀਕ ਹੈ ਜੀ ਬਾਈ। ਕੋਈ ਬਾਈ ਹੋਰ ਕੋਈ ਜਾਣਕਾਰੀ?
ਹੋਰ ਬਾਈ, ਹੋਰ ਬਹੁਤ ਵਧੀਆ ਭਰਾ, ਮਿਹਨਤ ਕਰਿਆ ਕਰੋ ਦੱਬ ਕੇ, ਇਹਨਾਂ ਦੇ ਵਿੱਚ ਬਹੁਤ ਕੁਛ ਆ ਵਿੱਚ ਭਰਾ ਕਹਿੰਦੇ ਨੇ ਹੈ ਨਹੀਂ। ਦੇਖੋ ਭਰਾ, ਜਦੋਂ ਆਪਾਂ ਕੰਮ ਚਲਾਉਣਾ, ਦੇਖੋ 10 ਕੁ ਪਸ਼ੂ ਕਰਕੇ ਦੇਖੋ ਫੇਰ ਕੁਛ ਬਣਨ ਲੱਗਦਾ। ਜੇ ਆਪਾਂ ਕਹੀਏ ਆਪਾਂ 2-4 ਪਸ਼ੂਆਂ ਦੇ ਵਿੱਚ ਤਾਂ ਨਹੀਂ ਕੁਛ ਬਣਦਾ, ਕਿਉਂਕਿ ਇੱਕ ਛੂਪਾਂ ਦਾ ਇੱਕ ਹਟ ਜਾਂਦੀ ਆ, ਉਹਦੇ ਵਿੱਚ ਤਾਂ ਕੱਟਰ ਪਾਉਣ ਨੂੰ ਕੁਛ ਨਹੀਂ ਹੁੰਦਾ ਭਰਾ।
ਇਹ ਤਾਂ
ਹੌਲੀ ਹੌਲੀ ਮਿਹਨਤ ਕਰਕੇ ਦੇਖੋ ਭਰਾ, ਆਪਾਂ ਇਹ ਨਹੀਂ ਕਹਿੰਦੇ ਵੀ ਪੈਸੇ ਤੇ ਜ਼ਿਆਦਾ ਲਾਓ, ਕਿਉਂਕਿ ਆਪਾਂ ਦੀ ਜੇਬ ਦੇ ਹਿਸਾਬ ਨਾਲ ਪੈਸਾ ਵਰਤਣਾ ਚਾਹੀਦਾ, ਕਿਉਂਕਿ ਜਿਹੜਾ ਪੈਸਾ ਪੰਜੀ ਪੰਜੀ ਬਹੁਤ ਔਖੀ ਇਕੱਠੀ ਹੁੰਦੀ ਹੈਗੀ।
ਉਹ ਤਾਂ ਹਾਂ ਬਾਈ,
ਆਪਾਂ ਹਰ ਇੱਕ ਨੂੰ ਕਹੀਏ ਵੀ 2.5-3 ਲੱਖ ਦੀ ਮੈਂਸ ਲੈ ਲਓ 20 ਲੀਟਰ ਵਾਲੀ, ਉਹ ਸੁਪਨੇ 'ਚ ਨਾ ਵੜੋ ਭਰਾ। ਆਪਦੇ ਸੀਮਨ ਧਰਾ ਕੇ ਆਪਦੇ ਪਸ਼ੂ ਬਣਾ ਕੇ ਨਾਲ ਤਾਂ ਤਜਰਬਾ ਵੱਧ ਜਾਂਦਾ ਗਾ ਤੇ ਨਾਲੇ ਪਤਾ ਨਹੀਂ ਲੱਗਦਾ ਵਿੱਚ ਜੁੜ ਜਾਂਦਾ ਹੈ।
ਠੀਕ ਹੈ ਬਾਈ,
ਵਧੀਆ ਸੀਮਨ ਧਰਾਓ, ਵਧੀਆ ਇਹ 'ਤੇ ਕੰਮ ਕਰੋ, 10-12 ਪਸ਼ੂ ਕਰੋ ਤੇ ਆਪੀ ਦੇਖੋ ਫਿਰ ਇਹ 'ਚ ਕੀ ਕੁਛ ਆ ਬਾਈ।
ਠੀਕ ਹੈ ਬਾਈ। ਤੇ
ਖੇਤੀ ਦੇ ਨਾਲ ਧੰਦਾ ਇਹੀ ਆ ਬਾਈ ਆਪਣਾ, ਜੇ ਆਪਾਂ ਖੱਬੀ ਸੱਜੀ ਬਾਂਹ ਕਹਿ ਸਕਦੇ ਹਾਂ ਆਪਣਾ ਰੁਜ਼ਗਾਰ ਦੇ ਨਾਲ ਬਾਈ, ਖੇਤੀ ਦੇ ਨੂੰ ਇਹ ਧੰਦਾ ਮੂਹਰੇ ਆ ਜੇ ਬੰਦਾ ਇਹ 'ਤੇ ਵਧੀਆ ਮਿਹਨਤ ਕਰ ਲੇ।
ਠੀਕ ਹੈ ਬਾਈ।
ਹੋਰ
ਤੇ ਬਾਈ ਇੱਕ ਆਪਣਾ ਬਾਈ ਪ੍ਰੇਮ ਆਇਆ ਗਾ ਜੋ ਬਾਈ, ਤੇ ਬਾਈ ਦੇ ਪ੍ਰੋਡਕਟ ਕਿਹੜੇ ਕਿਹੜੇ ਵਰਤਦੇ ਹੋ?
ਸਤਿ ਸ਼੍ਰੀ ਅਕਾਲ ਭਰ ਜੀ।
ਇਹਦੇ ਭਰਾ ਦੇਖ, ਅੰਗਰੇਜ਼ੀ ਤਾਂ ਆਪਣਾ ਹੈਗਾ ਹੱਥ ਤੰਗ, ਆਪਾਂ ਇਹ ਤੋਂ ਭੁੱਖ ਵਾਲੀ ਵਰਤਦੇ ਆ ਲੀਵਰ ਟੋਨਕ, ਤੇ ਮਿਨਰਲ ਵੀ ਭਰਾ ਦੇ ਕੇ ਗਿਆ ਇੱਕ ਇਹਦੇ ਲੀਵਰ ਟੋਨਕ ਆ ਤੇ ਦੋ, ਇੱਕ ਤਾਂ ਇਹਦਾ ਪਾਊਡਰ ਇਹਦੇ ਵਿੱਚ ਕੌਡੀ ਗਲੋ, ਕੌਡੀ ਗਲੋ, ਤੇ ਇੱਕ ਲੀਵਰ ਟੋਨਕ ਆ ਬਾਈ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਕੌਡੀ ਗਲੋ, ਕੌਡੀ ਗਲੋ ਆ ਬਾਈ। ਹਾਂਜੀ, ਇੱਕ ਲੀਵਰ ਟੌਨਿਕ ਬਾਈ।
ਹਾਂ,
ਤੇ ਬਾਈ ਕੈਲਸ਼ੀਅਮ,
ਕੈਲਸ਼ੀਅਮ, ਹਾਂ ਬਾਈ, ਇੱਕ ਇਹਦਾ ਕੈਲਸ਼ੀਅਮ ਹੈਗਾ, ਉਹ ਵੀ ਵਧੀਆ ਰਿਜ਼ਲਟ ਆ ਖੈਰ।
ਕੈਲਸ਼ੀਅਮ ਮਿਨਰਲ ਵਿਟਾਮਿਨ ਵੀ ਸਾਰੇ ਵਰਤਦੇ ਹੋ ਬਾਈ ਜਿੰਨੇ ਬਾਈ ਪ੍ਰੋਡਕਟ?
ਆ ਹੁਣ ਹੋ ਗਏ ਬਾਈ 3 ਮਹੀਨੇ ਕੈਲਸ਼ੀਅਮ ਪਾਉਂਦੇ ਨੂੰ ਬਾਈ, ਵਧੀਆ ਰਿਜ਼ਲਟ ਆ ਬਾਈ, ਟੇਕ ਕੇ ਪਸ਼ੂ ਦੁੱਧ ਦਿੰਦੇ ਹੈਗੇ।
ਅੱਛਾ ਬਾਈ, ਠੀਕ ਹੈ ਬਾਈ।
ਤੇ ਬਾਕੀ ਭਰਾ ਨਰਮਾ ਹੈਗਾ, ਵੱਡੀ ਗੱਲ ਤਾਂ ਐ ਬਾਈ, ਜਿਹੜਾ ਬੰਦਾ ਅੱਧ ਹੋ ਕੇ ਮਿਲੇ ਉਹਦਾ ਕੰਮ ਦੁੱਗਣੇ ਕੰਮ ਕਰ ਜਾਂਦਾ ਬਾਈ, ਹੈਂ।
ਹਾਂ ਬਾਈ, ਇਹ ਤਾਂ ਹੈਗਾ ਬਾਈ।
ਇਹ ਚੀਜ਼ ਆ ਭਰਾ ਨਰਮਾ, ਸਾਰੇ ਇਹ ਤੋਂ ਵਰਤ ਕੇ ਦੇਖੋ, ਉਹ ਪਏ ਨੇ ਪ੍ਰੋਡਕਟ ਤੇ ਬਾਈ, ਦੇਖ ਲਓ, ਪਹਿਲਾਂ ਵੀ ਦੇਖ ਗਿਆ ਭਰਾ, ਹੁਣ ਵੀ ਆਹ ਭਰਾ ਮਨ
ਆ ਜਾਓ ਬਾਈ। ਇਹਦਾ ਕੌਡੀ ਗਲੋ ਆ ਗਿਆ ਬਾਈ, ਲੀਵਰ ਟੌਨਿਕ ਆ ਗਿਆ।
ਲੀਵਰ ਟੋਨਕ ਆ ਗਿਆ ਬਾਈ ਇਹਦੇ ਵਿੱਚ,
ਠੀਕ ਹੈ ਬਾਈ, ਇਹ ਅੱਜ ਵਾਲੇ ਹੋ ਗਏ ਹੈ ਬਾਈ ਇਹਦੇ ਅੱਜ।
ਇਹ ਅੱਜ ਵਾਲੇ ਹੋ ਗਏ ਬਾਈ। ਹਾਂ, ਪੈਲਸਾ ਹਾਂ ਬਾਈ ਅੰਦਰ ਪਈਆਂ ਨੇ ਪੇਟੀਆਂ ਦੇ ਬਾਈ, ਉਹ ਪਏ ਨੇ ਬਾਈ ਬਥੇਰੇ।
ਠੀਕ ਹੈ ਬਾਈ, ਬਾਕੀ ਪਹਿਲਾਂ ਵੀ ਬਾਈ ਆਉਂਦਾ ਰਹਿੰਦਾ ਹੈਗਾ। ਆਓ।
ਲੀਵਰ ਟੋਨਕ ਦੇ ਭਰਾ, ਜਿਹੜਾ ਪਸ਼ੂ ਨਾ ਕੋਈ 14 ਲੀਟਰ ਤੋਂ ਦੁੱਧ ਤੋਂ ਉੱਤੇ ਦਿੰਦਾ ਗਾ, ਉਹਨੂੰ ਲੀਵਰ ਟੋਨਕ, ਕੈਲਸ਼ੀਅਮ ਤੇ ਆਪਣਾ ਦੂਜਾ ਪਾਊਡਰ ਮੰਨ ਜਿਹੜਾ ਹੁੰਦਾ ਸੀ ਇਹਦਾ ਆਪਣਾ ਦੂਜਾ ਮਿਨਰ, ਇਹ ਬਾਈ ਪਾਉਣਾ ਹੀ ਪੈਂਦਾ ਗਾ।
ਹਾਂਜੀ, ਠੀਕ ਹੈ ਜੀ। ਮਿਨਰਲ ਮਿਕਸਚਰ ਆਏ। ਠੀਕ ਹੈ ਬਾਈ। ਤੇ ਉਹ ਪਈਆਂ ਨੇ ਪੀਪੀਆਂ ਬਾਈ ਹੋਰਾਂ ਦੀਆਂ ਖਾਲੀ ਕਰਕੇ ਦਿੱਤੀਆਂ।
ਇਹ ਚੀਜ਼ਾਂ ਪੀਪਿਆਂ ਬਾਈ ਬੇਬੂਝ ਬਹੁਤ ਦਿੰਦੇ ਆ, ਕਿਉਂਕਿ ਪਸ਼ੂ ਹੁਣ ਬਾਈ ਆਪਣੇ ਲਵੇ ਦੁੱਧ ਤੇ ਚੱਲਦੇ ਰਹਿੰਦਾ, ਰੱਬ ਦੀ ਕਿਰਪਾ ਨਾਲ ਚੰਗੇ।
ਇਹਦਾ ਐਂ ਲਾ ਲਓ ਬਈ ਤੁਹਾਡੇ ਲਈ ਤਾਂ ਰੋਜ਼ ਇੱਕ ਖਾਲੀ ਹੋਣ ਵਾਲਾ ਕੰਮ ਆਗਾ।
ਹਾਂ ਭਰਾ, ਨਿੱਤ ਆਪਣੇ ਲਵੇ ਮੰਨ ਇੱਕ ਨਹੀਂ ਡੂਢ ਦਿਨ ਚ ਖਤਮ ਹੋ ਜਾਂਦੇ ਬਾਈ ਗੱਲ ਇਹ ਆ।
ਹਾਂ, ਆਹ ਦੇਖੋ ਬਾਈ, ਆਹ ਕੈਲਸ਼ੀਅਮ ਆ ਗਿਆ ਬਾਈ, ਤੇ ਆਹ ਨੀਚੇ ਹੋਰ ਪਏ ਨੇ ਬਾਈ ਹੋਰਾਂ ਦੇ।
ਹਾਂ
ਆਹ ਕੈਲਸ਼ੀਅਮ ਵੀ ਆਹ ਪਈ, ਆਹ ਪਈ, ਆਹ ਲੀਵਰ ਟੌਨਿਕ ਆ ਗਿਆ, ਬਹੁਤ ਕੁਛ ਬਾਈ ਹੋਰੀ ਕਹਿੰਦੇ ਵੀ ਵੇਚ ਦਿੰਦੇ ਆ ਬਾਕੀ ਇਹ।
ਨਾ ਅੰਦਰ ਬਥੇਰੀਆਂ ਪਈਆਂ ਨੇ ਬਾਈ, ਇੱਧਰ ਉੱਧਰ ਛਿੱਟੀਆਂ ਉੱਟੀਆਂ ਪਈਆਂ ਹੋਣਗੀਆਂ ਥੱਲੇ ਬਥੇਰੇ ਬਥੇਰੇ ਪਿਆ ਬਾਈ, ਵੇਚ ਬੂਝ ਦਿੰਦੇ ਆ ਬਾਈ, ਮੰਨ ਸਾਰਾ ਕੁਝ ਚੱਲੀ।
ਹਾਂ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਜਰੂਰ ਮਿਹਨਤ ਕਰਿਆ ਕਰੋ ਬਾਈ, ਇਹ 'ਚ ਬਹੁਤ ਕੁਛ ਹੈਗਾ, ਡਰਿਆ ਨਾ ਕਰੋ ਕਿਸੇ ਦੇ ਮਗਰ ਲੱਗ ਕੇ ਵੀ, ਇਹ 'ਚ ਹੈ ਨਹੀਂ ਕੁਛ ਬਾਈ। ਇਹ ਤਾਂ ਘਰ ਭਰ ਦਿੰਦੇ ਨੇ ਕਾਲਾ ਸਿਉਣਾ ਜਦੋਂ ਬੰਦਾ ਇਹ ਤੇ ਮਿਹਨਤ ਕਰਨ ਲੱਗ ਜੇ।
ਠੀਕ ਹੈ ਬਾਈ,
ਜੇ ਕਿਸੇ ਨੂੰ ਬਾਈ ਕਿਸੇ ਵੀ ਚੀਜ਼ ਦੀ ਮੰਨ ਕੋਈ ਪੁੱਛ ਗਿੱਛ ਦੀ ਲੋੜ ਹੁੰਦੀ ਆ, ਜਗਿਆ ਨਾ ਕਰੋ ਭਰਾ, ਜਦੋਂ ਮਰਜ਼ੀ ਫੋਨ ਲਾ ਲਓ, ਫੋਨ ਹਰ ਇੱਕ ਦਾ ਚੱਕਦੇ ਆ, ਇਹ ਨਹੀਂ ਹੋਊ। ਆਪਣਾ ਨੰਬਰ ਆ 94175 31338। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ।